ਕਰੇ ਕਰਾਵੇ ਆਪੇ ਆਪ ਮਾਨਸ ਕੇ ਕਿਛ ਨਹੀਂ ਹੱਥ। ਕਰਨਾ ਉਹਨੇ ਹੈ, ਮੰਗ ਸਕਦੇ ਹਾਂ ਕਿ ਅ, ਸਭ ਨੂੰ ਜਦੋਂ ਵੰਡਣ ਲੱਗਾ ਤਾਂ ਬਰਾਬਰ ਵੰਡ ਦੇਈਂ। ਹਮੇਸ਼ਾ ਅਰਦਾਸ ਇਹ ਕਰਦੇ ਹਾਂ ਕਿ ਬਰਾਬਰ ਵੰਡ ਕੇ ਦੇਈਂ, ਜੋ ਵੀ ਹੈ। ਕਿਸੇ ਇੱਕ ਕੋਲ ਸਿਰਫ ਦੁੱਖ ਚਲੇ ਜਾਣ ਤੇ ਇੱਕ ਕੋਲ ਲਹਿਰਾਂ ਬਹਿਰਾਂ, ਇਹ ਨਾ ਹੋਵੇ, ਬਸ ਸੱਚਾ ਪਾਤਸ਼ਾਹ ਬਰਾਬਰ ਰੱਖੀ।
ਇਹ ਫਿਲਮ ਕਾਫੀ ਸਾਲ ਲੇਟ ਹੋ ਗਈ। ਜੇ ਜ਼ਿੰਮੇਵਾਰੀ ਨਾ ਹੁੰਦੀ ਤਾਂ ਸ਼ਾਇਦ ਇਕੱਲੇ ਪੈਸੇ ਕਮਰਸ਼ੀਅਲੀ ਸੋਚਣਾ ਹੁੰਦਾ ਤਾਂ ਉਹ ਵੀ ਹਿੱਟ ਫਿਲਮ ਸੀ। ਸੈਕਿੰਡ ਵਾਲੀ ਫਿਲਮ ਫਸਟ ਵਾਲੀ ਤੋਂ ਬਾਅਦ ਸੈਕਿੰਡ ਵਾਲੀ ਆਈ, ਜਦੋਂ ਇੰਨਾ ਜ਼ਿਆਦਾ ਬਿਜ਼ਨਸ ਹੋਇਆ ਤੇ ਮੈਂ ਕਹਿੰਦਾ ਅਗਲੇ ਸਾਲ ਇਹ ਬਣਾ ਲਓ। ਜਦੋਂ ਸਾਨੂੰ ਫੋਨ ਆਉਣ ਲੱਗੇ, ਕੋਈ ਕਹੇ ਮੈਂ ਸ਼ਰਾਬ ਛੱਡਤੀ, ਮੈਂ ਸ਼ਰਾਬ ਪੀਂਦਾ ਸੀਗਾ, ਮੈਂ ਅੱਜ ਤੋਂ ਬਾਅਦ ਭਾਜੀ ਕਦੇ ਲਾਈਫ 'ਚ ਸ਼ਰਾਬ ਨਹੀਂ ਪੀਊਂਗਾ, ਮੇਰੀ ਫੈਮਿਲੀ ਬੜੀ ਡਿਸਟਰਬ ਸੀ। ਕੋਈ ਕਹੇ ਕਿਸ ਤਰ੍ਹਾਂ, ਕੋਈ ਕੁਛ ਕਰੇ। ਸੈਕਿੰਡ ਅਰਦਾਸ ਜਦੋਂ ਅਰਦਾਸ ਕਰਾਂ ਆਈ ਤੇ ਮੈਂ ਬੜਾ ਸ਼ੌਕਡ ਸੀ। ਲੁਧਿਆਣੇ ਇੱਕ ਬੰਦਿਆਂ ਨੇ ਪਤਾ ਨਹੀਂ ਕਿੰਨੇ ਸ਼ੋਅ ਬੁੱਕ ਕਰ ਲਏ, ਲੋਕ ਬਾਹਰ ਚੱਪਲਾਂ ਲਾ ਕੇ ਅੰਦਰ ਜਾਂਦੇ ਸੀ, ਹੈ ਨਾ। ਸੋ ਸਾਰੇ ਅੰਦਰ ਬੈਠ ਕੇ ਫਿਲਮ ਦੇਖਦੇ ਸੀਗੇ। ਉਹਨੇ ਬੰਦੇ ਨੇ ਕਿਹਾ ਆਓ ਤੁਸੀਂ ਲੰਗਰ ਛਕੋ, ਫ੍ਰੀ ਆਫ ਕਾਸਟ ਫਿਲਮ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਲੋਨੀ ਸਰੀਨ ਤੇ ਤੁਸੀਂ ਵੇਖ ਰਹੇ ਹੋ ਦੀ ਅਨਮਿਊਟ ਚੈਨਲ। ਕਹਿੰਦੇ ਨੇ ਜੀ, दुआ दिल से करो तो कबूल ज़रूर होती है, दुआ दिल से करो तो कबूल ज़रूर होती है, पर मुश्किल तो ये है कि बड़ी मुश्किल से होती है। ਔਰ ਕਹਿੰਦੇ ਨੇ ਵੀ ਅਰਦਾਸ ਇੱਕ ਵਾਰੀ ਕਰੋ, ਭਾਵੇਂ ਦੋ ਵਾਰ ਤੇ ਭਾਵੇਂ ਤਿੰਨ ਵਾਰ, ਪਰ ਉਦੋਂ ਤੱਕ ਕਰੋ ਜਦੋਂ ਤੱਕ ਉੱਪਰ ਵਾਲਾ ਤੁਹਾਡੀ ਸੁਣ ਨਹੀਂ ਲੈਂਦਾ। ਤੇ ਮੈਨੂੰ ਲੱਗਦਾ ਅੱਜ ਮੇਰੀ ਅਰਦਾਸ ਸੁਣੀ ਗਈ ਹੈ ਜੀ, ਕਿਉਂਕਿ ਮੇਰੇ ਨਾਲ ਨੇ ਪੰਜਾਬ ਦੇ, ਪੰਜਾਬੀਅਤ ਦੇ ਦੋ ਅਨਮੋਲ ਹੀਰੇ। ਇੱਕ ਨੇ ਉਹ ਜਿਨ੍ਹਾਂ ਦੀ ਗੁਰੂ ਦੇ ਨਾਲ ਹੈ ਗੂੜ੍ਹੀ ਪ੍ਰੀਤ, ਮਿਸਟਰ ਗੁਰਪ੍ਰੀਤ, ਤੇ ਜੀ ਇੱਕ ਨੇ ਜੀ ਅ, ਗੁਰੂ ਦੇ ਲਾਲ Gippy Grewal.
ਹਾਂ,
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਸਾਰਿਆਂ ਨੂੰ, ਸਾਡੇ ਵੱਲੋਂ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਸੱਚ
ਜੀ, thank you so much.
Thank you ਜੀ, thank you so much.
Thank you ਪਹਿਲਾਂ ਤੇ ਆਸਟ੍ਰੇਲੀਆ ਚ ਆਉਣ ਵਾਸਤੇ ਤੇ ਸਿਡਨੀ ਚ ਆਉਣ ਵਾਸਤੇ ਤੇ ਅਰਦਾਸ ਨੂੰ ਸਾਡੇ ਤੱਕ ਲਿਆਉਣ ਵਾਸਤੇ।
Thank you ਜੀ। ਐਕਚੁਅਲੀ ਸਾਡਾ ਤਾਂ ਆਪਣਾ ਬਹੁਤ ਡ੍ਰੀਮ ਹੁੰਦਾ ਵਾ, ਸਾਡਾ ਬ- ਬੜੀ ਦੇਰ ਤੋਂ ਅਸੀਂ ਆਪ ਖੁਦ ਉਡੀਕ ਕਰ ਰਹੇ ਸੀ। ਮੈਨੂੰ ਲੱਗਦਾ ਕਿ ਸਾਡੀ ਉਹ ਫਿਲਮ ਹੈ ਜਿਹਦੀ ਅਸੀਂ ਆਪ ਹੀ ਬਹੁਤ ਉਡੀਕ ਕਰਦੇ ਹਾਂ ਕਿ ਯਾਰ ਹੈ ਨਾ ਕਦੋਂ ਹੋਊ, ਕਦੋਂ ਹੋਊ। ਬਟ ਇੱਕ ਸਬਜੈਕਟ ਇੱਦਾਂ ਦਾ ਹੈ, ਸਾਨੂੰ ਹੁੰਦਾ ਕਿ ਜਦੋਂ ਵੀ ਆਵੇ ਦਰੁਸਤ ਆਵੇ, ਭਾਵੇਂ ਲੇਟ ਹੋ ਜਾਈਏ, ਪਰ ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਯਾਰ ਹੋਰ ਵਧੀਆ ਹੋ ਸਕਦੀ ਸੀ, ਹੈ ਨਾ। ਸੋ ਅਸੀਂ ਆਪਣਾ ਦੀ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਸ ਆ ਗਿਆ ਜੀ ਹੁਣ ਫਿਲਮ ਦੇ ਬਾਰੇ ਗੱਲਾਂ ਬਾਤਾਂ ਮਾਰਨ ਤੁਹਾਡੇ ਨਾਲ।
ਨਹੀਂ, ਬਿਲਕੁਲ, ਬਹੁਤ ਵਧੀਆ ਲੱਗਦਾ ਵੀ ਪਹਿਲੀ, ਦੂਜੀ, ਤੀਜੀ, ਹਨਾ, ਅਰਦਾਸ, ਫਿਰ ਅਰਦਾਸ ਕਰਾਂ ਤੇ ਅਰਦਾਸ ਇਸ ਵਾਰ ਸਰਬੱਤ ਦੇ ਭਲੇ ਦੀ ਹੈ ਜੀ, ਹਨਾ, ਤੇ ਸਰਬੱਤ ਦਾ ਭਲਾ ਮੈਨੂੰ ਲੱਗਦਾ ਤੁਸੀਂ ਉੱਦਾਂ ਵੀ ਕਰਦੇ ਰਹਿੰਦੇ ਹੋ।
ਨਹੀਂ, ਕਰਨ ਵਾਲੇ ਤਾਂ ਅਸੀਂ ਕੋਈ ਨਹੀਂ, ਮੰਗਣ ਵਾਲੇ ਜ਼ਰੂਰ ਹੈਗੇ ਆ। ਮੰਗਣਾ ਜ਼ਰੂਰ ਚਾਹੀਦਾ, ਕਰਨਾ ਤੇ ਉਹਨੇ ਆਪੇ ਹੀ ਹੈ ਜੀ। ਕਰੇ ਕਰਾਵੇ ਆਪੇ ਆਪ ਮਾਨਸ ਕੇ ਕਿਛ ਨਹੀਂ ਹੱਥ। ਕਰਨਾ ਉਹਨੇ ਹੈ, ਮੰਗ ਸਕਦੇ ਹਾਂ ਕਿ ਅ, ਸਭ ਨੂੰ ਜਦੋਂ ਵੰਡਣ ਲੱਗਾ ਤਾਂ ਬਰਾਬਰ ਵੰਡ ਦੇਈਂ, ਖੁਸ਼ੀਆਂ ਵੀ ਬਰਾਬਰ ਵੰਡ ਕੇ ਦੇ ਦੇਈਂ। ਤਾਂ ਹੀ ਤਾਂ ਸਾਡੀ ਫਿਲਮ ਦੇ ਵਿੱਚ ਇੱਕ ਮ- ਤੁਸੀਂ ਟ੍ਰੇਲਰ 'ਚ ਦੇਖ ਲਿਆ ਤੇ ਮੈਂ ਹੁਣ ਦੱਸ ਵੀ ਦਿੰਦਾ ਕਿ ਅਸੀਂ ਉਹਦੇ 'ਚ ਕਹਿੰਦੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਖੁਸ਼ੀਆਂ ਤਾਂ ਸਾਰੀਆਂ ਸਾਡੇ ਵੱਲ ਆ ਜਾਣ, ਮਨ 'ਚ ਅਸੀਂ ਸੋਚਦੇ ਹਾਂ ਨਾ ਵੀ ਦੁੱਖ ਤਕਲੀਫ ਇੱਧਰ ਉੱਧਰ ਵੰਡੀ ਜਾਏ।
ਜਦ ਕਿ ਬਾਬਾ ਜੀ ਕਹਿੰਦੇ ਵੀ ਜਿਹੜਾ ਇਹ ਇਹ ਵੀ ਇੱਕ ਪ੍ਰਸਾਦ ਹੀ ਉਸ ਮਾਲਕ ਦਾ, ਇਹ ਵੀ ਸਾਡੀ ਝੋਲੀ 'ਚ ਹੀ ਪੈਣਾ ਹੈ। ਕਿਉਂਕਿ ਗੁਰਬਾਣੀ ਨੇ ਸਾਨੂੰ ਕਿੱਦਾਂ ਕਿੱਦਾਂ ਸਮਝਾਵੇ। ਗੁਰਬਾਣੀ ਤਾਂ ਸਾਨੂੰ ਕਹਿੰਦੀ ਕਿ ਮਰਨ ਲਿਖਾਏ ਮੰਡਲ ਮੇ ਆਏ, ਪਹਿਲੋਂ ਮਰਨ ਲਿਖਿਆ ਗਿਆ ਸਾਡਾ, ਫਿਰ ਅਸੀਂ ਦੁਨੀਆ ਤੇ ਆਏ ਹਾਂ ਵੀ, ਹਨਾ। ਇਹ ਤਾਂ ਯਥਾਰਥ ਹੈ ਨਾ। ਫਿਰ ਅਸੀਂ ਕਹਿੰਦੇ ਹਾਂ ਵੀ ਜੋ ਉਪਜੈ ਸੋ ਬਿਨਸੈ, ਜਿਹਨੇ ਉਪਜਿਆ ਉਹਨੇ ਬਿਨਸਣਾ ਵੀ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਦਾ ਅਸੀਂ ਨਾਮ ਹੀ ਨਹੀਂ ਸੁਣਨਾ ਚਾਹੁੰਦੇ, ਵੀ ਸਾਡੇ ਤੋਂ ਦੂਰ ਰਹਿਣ। ਸੱਚਾਈ ਇਹੀ ਹੈ ਕਿ ਹਰ ਚੀਜ਼ ਉਹਦਾ ਪ੍ਰਸ਼ਾਦ ਹੈ, ਦੁੱਖ ਸੁੱਖ ਸਾਰਾ ਉਹਦਾ ਆਪਣਾ ਹੀ ਵਰਤਾਰਾ ਹੈ। ਪਰ ਅਸੀਂ ਹਮੇਸ਼ਾ ਅਰਦਾਸ ਇਹ ਕਰਦੇ ਹਾਂ ਕਿ ਬਰਾਬਰ ਵੰਡ ਕੇ ਦੇਈਂ, ਜੋ ਵੀ ਹੈ। ਕਿਸੇ ਇੱਕ ਕੋਲ ਸਿਰਫ ਦੁੱਖ ਚਲੇ ਜਾਣ ਤੇ ਇੱਕ ਕੋਲ ਲਹਿਰਾਂ ਬਹਿਰਾਂ, ਇਹ ਨਾ ਹੋਵੇ, ਬਸ ਸੱਚਾ ਪਾਤਸ਼ਾਹ ਬਰਾਬਰ ਰੱਖੀ।
ਕਿਆ ਬਾਤਾਂ ਨੇ। ਅ, ਮੈਨੂੰ ਗੱਲ ਬਹੁਤ ਵਧੀਆ ਲੱਗੀ, ਕਹਿੰਦੇ ਨੇ ਵੀ ਅ, ਜਦੋਂ ਅ, ਦੁੱਖ ਨਹੀਂ ਆਪਣੇ ਵਾਸਤੇ ਮੰਗੀਦਾ, ਹਨਾ, ਤੇ ਵਾਕਈ ਸਹੀ ਗੱਲ ਹੈ ਵੀ ਜਦੋਂ ਉਹ ਕਹਿੰਦੇ ਨੇ ਵੀ ਖੁਸ਼ੀਆਂ ਆਪਣੀ ਝੋਲੀ ਪੈਂਦੀਆਂ ਨੇ ਨਾ, ਤੇ ਜਦੋਂ ਦੁੱਖਾਂ ਦਾ ਅਸੀਂ ਰੱਬ ਨੂੰ ਪੁੱਛਦੇ ਹਾਂ ਵੀ ਮੈਨੂੰ ਹੀ ਕਿਉਂ, ਤੇ ਕਦੀ ਕਿਸੇ ਨੇ ਖੁਸ਼ੀ ਦੇ ਬਾਰੇ ਨਹੀਂ ਪੁੱਛਿਆ ਹੈਗਾ ਕਿ ਰੱਬ ਮੈਨੂੰ ਹੀ ਕਿਉਂ ਇਹ ਖੁਸ਼ੀ ਦਿੱਤੀ ਹੈ, ਮੈਨੂੰ ਅਚੀਵਮੈਂਟ ਹੈ ਕਿਉਂ, ਹਨਾ।
ਸਾਰਾ ਮੈਨੂੰ ਹੀ ਦੇ ਦੇਣਾ, ਉਦੋਂ ਨਹੀਂ ਬੰਦਾ ਕਹਿੰਦਾ, ਉਦੋਂ ਦੁੱਖ ਹੋਇਆ ਕਹਿੰਦਾ ਬਾਬਾ ਸਾਰੇ ਦੁੱਖ ਮੇਰੇ ਵਾਸਤੇ ਲਿਖੇ ਸੀ, ਹਨਾ। ਤੇ ਜਦੋਂ ਗੱਡੀਆਂ ਦੀ ਇੱਕ ਦੀ ਥਾਂ ਅੱਠ ਹੋ ਜਾਣ ਤੇ ਬੈਂਕ ਤੁਹਾਡੇ ਜਿਹੜੇ ਨੇ ਉਹ ਕਹਿਣ ਵੀ ਹੁਣ ਹੋਰ ਕਿਤੇ ਖੋਲ੍ਹ ਲਓ ਵੀ ਸਾਡੇ ਕੋਲ ਤਾਂ ਪੈਸੇ ਨਹੀਂ ਸਾਂਭੇ ਜਾਂਦੇ, ਉਦੋਂ ਨਹੀਂ ਕਹਿੰਦੇ ਬਾਬਾ ਸਾਰਾ ਮੇਰੇ ਵਾਸਤੇ ਲਿਖਿਆ, ਉਦੋਂ ਨਹੀਂ ਕਹਿੰਦੇ। ਉਦੋਂ ਕਹਿੰਦੇ ਚੱਲ ਤੇਰਾ ਤੇਰਾ ਹੀ ਦਿੱਤਾ ਸਾਰਾ ਕੁਛ, ਹੋਰ ਦੇਈ ਜਾ, ਹਨਾ। ਸੋ ਇਹ ਇਹ ਕਨਸੈਪਟ ਤੇ ਵੀ ਅਸੀਂ ਗੱਲ ਕੀਤੀ ਹੈ ਫਿਲਮ 'ਚ।
ਇਹ ਮੈਂ ਇਹ- ਮੇਰਾ ਇਹੀ ਸਵਾਲ ਸੀਗਾ ਵੀ ਦੇਖੋ ਕਮਰਸ਼ੀਅਲ ਸਾਰਾ ਹੋ ਰਿਹਾ ਜਾਂ ਜਾਂ ਤੁਸੀਂ ਕਹਿ ਲਓ ਵੀ ਕਮਰਸ਼ੀਅਲਾਈਜ਼ ਤੁਸੀਂ ਆਫ ਕੋਰਸ ਜਦੋਂ ਆਪਾਂ ਮੂਵੀ ਪ੍ਰੋਡਿਊਸ ਕਰਦੇ ਹਾਂ, ਪਰ ਇੱਦਾਂ ਦੇ ਰਿਲੀਜੀਅਸ ਟੌਪਿਕਸ ਨੂੰ ਲੈ ਕੇ ਆਉਣਾ, ਇੰਨਾ ਫੇਅਰਲੈਸ ਕੰਮ ਕਰਨਾ, ਇਹ ਵੀ ਇੱਕ ਜ਼ਿੰਮੇਵਾਰੀ ਆਪਣੇ ਆਪ 'ਚ।
ਦੇਖੋ ਜੀ, ਬ- ਜ਼ਿੰਮੇਵਾਰੀ ਤਾਂ ਹਰ ਚੀਜ਼ ਦੀ ਹੈ ਜੀ, ਕਿਉਂਕਿ ਮੈਨੂੰ ਐਂ ਲੱਗਦਾ ਕਿ ਕੋਈ ਵੀ ਬੰਦਾ ਜਿਸ ਵੀ ਫੀਲਡ 'ਚ ਕੰਮ ਕਰਦਾ ਵਾ, ਉਹਦੇ ਉੱਤੇ ਸੌ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨੇ ਉਹ ਪੂਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਨੇ। ਸੋ ਅਸੀਂ ਜਦੋਂ ਫਿਲਮਾਂ ਬਣਾਉਂਦੇ ਹਾਂ, ਅਸੀਂ ਗਾਣੇ ਬਣਾਉਂਦੇ ਹਾਂ ਜਾਂ ਕੋਈ ਵੀ ਚੀਜ਼ ਕਰਦੇ ਹਾਂ, ਸਾਡਾ ਕੰਮ ਤੁਹਾਡੇ ਤੱਕ ਪਹੁੰਚਦਾ ਅਤੇ ਸਾਨੂੰ ਆਪਣੇ ਆਪ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਅਸੀਂ ਫਿਲਮ ਬਣਾਈ ਆ, ਲੋਕਾਂ ਨੇ ਪੈਸੇ ਖਰਚ ਕੇ ਆਉਣਾ ਅਤੇ ਸਾਡੀ ਜ਼ਿੰਮੇਵਾਰੀ ਆ ਅਸੀਂ ਉਹਨਾਂ ਨੂੰ ਐਂਟਰਟੇਨ ਕਰ ਸਕੀਏ। ਜੇ ਐਂਟਰਟੇਨਮੈਂਟ ਵਾਲੀ ਫਿਲਮ ਆ, ਜੇ ਕੋਈ ਚੰਗੇ ਅਰਦਾਸ ਤਰ੍ਹਾਂ ਦੀ ਫਿਲਮ ਹੈ, ਤਾਂ ਸਾਨੂੰ ਹੁੰਦਾ ਕਿ ਯਾਰ ਅਸੀਂ ਉਹਨਾਂ ਨੂੰ ਵਧੀਆ ਗੱਲਾਂ ਦੱਸ ਸਕੀਏ, ਉਹ ਬਾਹਰ ਨਿਕਲ ਕੇ ਇਹ ਗੱਲ ਕਹਿਣ ਕਿ ਯਾਰ ਅਸੀਂ ਬੜਾ ਕੁਛ ਸਿੱਖਿਆ, ਅਸੀਂ ਆਹ ਕੁਛ ਕੀਤਾ, ਉਹ ਚੀਜ਼ਾਂ। ਸੋ ਇਹ ਸਾਰੀਆਂ ਗੱਲਾਂ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ ਤਾਂ ਅਸੀਂ ਲੋਕਾਂ 'ਚੋਂ ਹੀ ਲੈ ਕੇ ਲੋਕਾਂ ਦੀਆਂ ਗੱਲਾਂ ਕਰਦੇ ਹਾਂ, ਉਹ ਉਹਦੇ ਹੀ ਪਲੱਸ ਮਾਈਨਸ ਦੱਸਦੇ ਹਾਂ। ਅਸੀਂ ਕਦੇ ਕਿਸੇ ਨੂੰ ਨਹੀਂ ਇਹ ਦੱਸਿਆ, ਤੁਸੀਂ ਮੇਰੀ ਫਿਲਮ ਦੇਖੋਗੇ ਪਹਿਲੀ ਅਰਦਾਸ ਤੋਂ ਲੈ ਕੇ ਦੂਜੀ ਅਰਦਾਸ ਜਾਂ ਤੀਜੇ ਦਾ, ਉਹਦੇ 'ਚ ਮੈਂ ਕਦੇ ਇਹ ਨਹੀਂ ਦੱਸਿਆ ਵੀ ਕੀ ਘੁੱਗੀ ਭਾਜੀ ਗਲਤ ਨੇ ਜਾਂ ਮੈਂ ਗਲਤ ਹਾਂ। ਮੈਂ ਦੋਨਾਂ ਦਾ ਪੁਆਇੰਟ ਆਫ View ਦਿਖਾਉਣਾ ਕਿ ਯਾਰ ਉਹ ਬੰਦਾ ਐਂ ਸੋਚਦਾ, ਇਹ ਬੰਦਾ ਐਂ ਸੋਚਦਾ। ਹਰ ਫਿਲਮ ਦੇ ਵਿੱਚ ਮੈਂ ਦੱਸਦਾ ਕਿ ਤੁਹਾਡਾ ਦੇਖਣ ਦਾ ਨਜ਼ਰੀਆ ਕੀ ਹੁੰਦਾ ਤੇ ਦੂਜੇ ਨੂੰ ਕੀ ਲੱਗਦਾ ਵਾ, ਕੀ ਤੁਸੀਂ ਆਪਣੇ ਆਪ ਸੋਚੀ ਜਾਓ ਕਿ ਤੁਸੀਂ ਗਲਤ ਕਰਦੇ ਹੋ ਕਿ ਤੁਸੀਂ ਠੀਕ ਕਰਦੇ ਹੋ। ਤੁਹਾਨੂੰ ਰੂਟੀਨ ਦੀਆਂ ਗੱਲਾਂ ਨੇ, ਇਹ ਕੋਈ ਵੱਡੇ ਵਿਲਨ ਵਾਲੀ ਫਿਲਮ ਨਹੀਂ ਹੁੰਦੀ ਹੈਗੀ। ਸੋ ਜ਼ਿੰਮੇਵਾਰੀ ਨਿਭਾਉਣੀ ਬਹੁਤ ਇੰਪੋਰਟੈਂਟ ਹੋ ਗਈ ਹੈ ਔਰ ਮੈਨੂੰ ਲੱਗਦਾ ਕਿ ਉਸੇ ਜ਼ਿੰਮੇਵਾਰੀ ਦੀ ਵਜ੍ਹਾ ਕਰਕੇ ਇਹ ਫਿਲਮ ਕਾਫੀ ਸਾਲ ਲੇਟ ਹੋ ਗਈ। ਜੇ ਜ਼ਿੰਮੇਵਾਰੀ ਨਾ ਹੁੰਦੀ ਤਾਂ ਸ਼ਾਇਦ ਇਕੱਲੇ ਪੈਸੇ ਕਮਰਸ਼ੀਅਲੀ ਸੋਚਣਾ ਹੁੰਦਾ ਤਾਂ ਵੀ ਹਿੱਟ ਫਿਲਮ ਸੀ, ਸੈਕਿੰਡ ਵਾਲੀ ਫਿਲਮ ਫਸਟ ਵਾਲੀ ਤੋਂ ਬਾਅਦ ਸੈਕਿੰਡ ਵਾਲੀ ਆਈ, ਜਦੋਂ ਇੰਨਾ ਜ਼ਿਆਦਾ ਬਿਜ਼ਨਸ ਹੋਇਆ ਤੇ ਮੈਂ ਕਹਿੰਦਾ ਅਗਲੇ ਸਾਲ ਇਹ ਬਣਾ ਲਓ। ਮੈਂ ਕਿਹਾ ਨਹੀਂ, ਇਹ ਪ੍ਰੋਪਰ ਜਦੋਂ ਆਈਡੀਆ ਆਊ। ਕਿੰਨੀ ਵਾਰੀ ਭਾਜੀ ਨੇ ਦੱਸਿਆ ਕਿ ਅਸੀਂ ਡਿਸਕਸ ਕਰ ਰਹੇ ਸੀਗੇ ਦੋ ਸਾਲ ਪਹਿਲਾਂ ਵੀ ਕਿ ਯਾਰ ਆਹ ਉਹ ਆਈਡੀਆ ਠੀਕ ਨਹੀਂ ਲੱਗਿਆ, ਨਹੀਂ ਯਾਰ ਉਹ ਗੱਲ ਨਹੀਂ ਗੀ, ਪਹਿਲਾਂ ਵਾਲੀ ਨਾਲੋਂ ਬੈਟਰ ਬਣਾਉਣੀ, ਪਹਿਲਾਂ ਵਾਲੀ ਨਾਲੋਂ, ਤਾਂ ਲੇਟ ਹੋਏ।
ਮੈਂ ਉਹੀ ਮੈਂ ਪੁੱਛਣ ਲੱਗੀ ਸੀਗੀ ਕਿ ਜਦੋਂ ਤੁਸੀਂ ਆਪਾਂ ਤੁਸੀਂ ਦੱਸਿਆ ਵੀ ਆਈਡੀਆਜ਼ ਦੀ ਗੱਲ ਕੀਤੀ ਹੈ ਨਾ, ਤੇ ਪਹਿਲੀ ਤੇ ਦੂਜੀ ਤੇ ਹੁਣ ਤੀਜੀ ਦੇ ਵਿੱਚ ਕਾਮਨ ਚੀਜ਼ ਮੈਨੂੰ ਲੱਗਦਾ ਤੁਸੀਂ ਦੋਵੇਂ ਹੈਗੇ ਹੋ ਹਨਾ, ਤੇ ਤੁ- ਤੁਸੀਂ ਤੇ ਤੁਹਾਡੇ ਆਈਡੀਆਜ਼ ਹਨਾ, ਤੇ ਉਹ ਪਹਿਲੀ ਤੋਂ ਬਾਅਦ, ਦੂਜੀ ਤੋਂ ਬਾਅਦ ਤੇ ਹੁਣ ਤੀਜੀ ਦੇ ਵਿੱਚ ਆਈਡੀਆਜ਼ ਦਾ ਜਿਹੜਾ ਗ੍ਰਾਫ ਹੈ ਉਹ ਵੱਧਦਾ ਗਿਆ, ਤੇ ਜਿਹੜੇ ਬਾਕੀ ਹੈ ਤੁਸੀਂ ਐਕਟਰ ਜਾਂ ਐਕਟਰੈਸ ਐਡ ਕਰਦੇ ਹੋ ਤੇ ਉਹਨਾਂ ਤੱਕ ਡਿਲੀਵਰ ਕਰਨਾ ਮਤਲਬ ਤੁਹਾਡੇ ਲਈ ਤਾਂ ਸੌਖਾ ਹੈ ਵੀ ਆਪਾਂ ਪਹਿਲੇ 'ਚ ਇੱਦਾਂ ਕੀਤਾ ਸੀ, ਦੂਜੇ 'ਚ ਇੱਦਾਂ, ਹੁਣ ਤੀਜੇ 'ਚ ਇੱਦਾਂ ਕਰ ਲਈਏ, ਤੇ ਉਹਨੂੰ ਤੀਜੇ ਤੱਕ ਨਵੇਂ ਐਕਟਰਸ ਨੂੰ ਸਮਝਾਉਣਾ ਜਾਂ ਉਹਨਾਂ ਤੱਕ ਡਿਲੀਵਰ ਕਰਨਾ।
ਮੇਰੇ ਖਿਆਲ ਨਾਲ ਇਹ ਨਾ ਜੀ ਸ- ਕੋਈ ਫਾਰਮੂਲਾ ਫਿਲਮ ਨਹੀਂ ਹੈ। ਅਸੀਂ ਕਹੀਏ ਵੀ ਆਹ ਫਾਰਮੂਲਾ ਹੈਗਾ, ਇੱਦਾਂ ਇੱਦਾਂ ਅਸੀਂ ਬਣਾ ਦੇਣੀ, ਇੱਦਾਂ ਇੱਦਾਂ ਚੱਲ ਜਾਣੀ। ਇਹਦੇ 'ਚ ਕਿਸੇ ਐਕਟਰ ਨੂੰ ਕੁਛ ਨਾ ਤਾਂ ਦੱਸਣ ਦੀ ਲੋੜ ਪੈਂਦੀ ਹੈ, ਨਾ ਕੁਛ ਵੱਖਰਾ ਉਹਨੂੰ ਕਹਿਣ ਦੀ ਲੋੜ ਪੈਂਦੀ ਹੈ। ਇਹ ਆਪਣੇ ਆਪ ਫਲੋ 'ਚ ਫਿਲਮ ਚੱਲਦੀ ਹੈ। ਇਹ ਪਾਤਰ ਸਿਰਜਦੀ ਹੈ, ਪਾਤਰ ਆਪਣੇ ਆਪ ਨਿਭਦੇ ਨੇ। ਔਰ ਜਿੱਦਾਂ ਗਿੱਪੀ ਜੀ ਨੇ ਦੱਸਿਆ ਕਿ ਅਸੀਂ ਜ਼ਬਰਦਸਤੀ ਨਹੀਂ ਸੋਚ ਸਕਦੇ ਕਿ ਫਿਲਮ ਹੁਣ ਤਾਂ ਬਣਾਉਣੀ ਬਣਾਉਣੀ ਹੈ, ਐਸੇ ਸਾਲ ਬਣਾਉਣੀ ਹੈ। ਇਹ ਜਦ ਤੱਕ ਸਹੀ ਚੀਜ਼ ਦੀ ਆਮਦ ਨਹੀਂ ਹੋਏਗੀ, ਉਦੋਂ ਤੱਕ ਅਰਦਾਸ ਵਰਗੀ ਮੂਵੀ ਨਹੀਂ ਬਣ ਸਕਦੀ, ਹਨਾ। ਤੇ ਅਸੀਂ ਇਹਦੇ 'ਚ ਵੀ ਇਹੀ ਕੋਸ਼ਿਸ਼ ਕੀਤੀ ਹੈ ਕਿ ਪਹਿਲੀ ਗੱਲ ਤਾਂ ਸਾਡੀ ਕੋਈ ਹਸਤੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਅਕਲ ਦੀ ਗੱਲ ਦੱਸ ਸਕੀਏ, ਪਰ ਜਿਹੜੀਆਂ ਅਕਲ ਦੀਆਂ ਗੱਲਾਂ ਪਈਆਂ ਨੇ ਉਹ ਮੈਸੇਂਜਰ ਤਾਂ ਬਣ ਸਕਦੇ ਨੇ ਵੀ ਆਹ ਗੱਲ ਹੈਗੀ ਜੇ, ਆਹ ਤੁਹਾਡੇ ਸਾਹਮਣੇ ਹੈ, ਠੀਕ ਲੱਗਦੀ ਤਾਂ ਜ਼ਿੰਦਗੀ 'ਚ ਅਪਣਾ ਲਓ, ਨਹੀਂ ਤਾਂ ਫਿਰ ਇੱਦਾਂ ਤਾਂ ਜ਼ਿੰਦਗੀ ਲੰਘੀ ਜਾਂਦੀ ਪਈ ਹੈ ਨਾ, ਉਹਦੇ 'ਚ ਤਾਂ ਕੋਈ ਫਰਕ ਨਹੀਂ। ਸੋ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਕ ਸ- ਸੰਦੇਸ਼ ਵਾਹਕ ਬਣ ਕੇ, ਮੈਸੇਂਜਰ ਬਣ ਕੇ ਅਸੀਂ ਸੁਨੇਹਾ ਜਿਹੜਾ ਲੋਕਾਂ ਤੱਕ ਲੈ ਕੇ ਜਾਈਏ। ਔਰ ਅਰਦਾਸ ਮੈਨੂੰ ਲੱਗਦਾ ਅ, ਚਾਹੇ ਅਰਦਾਸ ਹੋਵੇ, ਅਰਦਾਸ ਕਰਾਂ ਹੋਵੇ, ਅਰਦਾਸ ਸਰਬੱਤ ਦੇ ਭਲੇ ਦੀ, ਇਹ ਆਪਣਾ ਫਰਜ਼ ਨਿਭਾ ਰਹੀ ਹੈ ਔਰ ਬਾਖੂਬੀ ਨਿਭਾ ਰਹੀ ਹੈ।
ਕਿਆ ਬਾਤ ਹੈ। ਤੇ ਅਹ, ਮੈਂ ਮੈਂ ਹੀ ਕਹਿਣ ਲੱਗੀ ਸੀ ਕਿ ਵੀ ਤੁਸੀਂ ਹੁਣ ਦੱਸਿਆ ਵੀ ਅਸੀਂ ਸਿਰਫ ਦੱਸ ਸਕਦੇ ਹਾਂ ਵੀ ਜੋ ਐਜ਼ ਅ ਮੈਸੇਂਜਰ ਹੈ ਨਾ, ਤੇ ਜੇ ਮੈਂ ਤੁਹਾਡੇ ਕਰੈਕਟਰਸ ਦੀ ਗੱਲ ਕਰਾਂ ਇਹਦੇ ਵਿੱਚ, ਇਸ ਮੂਵੀ ਦੇ ਵਿੱਚ ਤੁਸੀਂ ਬਹੁਤ ਸੀਰੀਅਸ, ਬਹੁਤ ਰਿਲੀਜੀਅਸ ਹੈ ਨਾ ਚੀਜ਼ਾਂ ਜਾਂ ਗੱਲਾਂ ਉੱਦਾਂ ਦੀਆਂ ਕੀਤੀਆਂ ਨੇ, ਤੇ ਰੀਅਲ ਲਾਈਫ ਦੇ ਵਿੱਚ ਤੁਹਾਨੂੰ ਆਪਾਂ ਜਾਣਦੇ ਹਾਂ ਵੀ ਤੁਹਾਡੀਆਂ ਰੀਲਸ ਜਿਹੜੀਆਂ ਕਾਮਿਕ ਜਾਂ ਤੁਹਾਡੇ ਆਫ ਕੋਰਸ ਤੁਸੀਂ ਕਾਮੇਡੀ ਤੇ ਸ਼ੁਰੂ, ਉਹ ਉਸ ਕਰੈਕਟਰ ਜਾਂ ਉਸ ਆਪਣੇ ਜਿਹੜੇ ਕਿਰਦਾਰ ਤੋਂ ਅਲੱਗ ਕੁਝ ਇੱਦਾਂ ਦਾ ਜਦੋਂ ਕਰਨਾ ਹੁੰਦਾ ਤੇ ਤੁਸੀਂ you love it, you like it, ਜਾਂ ਤੁਹਾਡਾ ਇੱਕ ਚੈਲੰਜ ਹੁੰਦਾ ਕਿ ਆਪਾਂ ਇਹ ਚੀਜ਼ ਕਰਨੀ ਆ ਜਾਂ ਲਾਈਕ ਆਹ ਅਸਲੀਅਤ ਹੈ ਜਾਂ ਆਹ ਮੇਰਾ ਆਹ ਵੀ ਕਰੈਕਟਰ ਹੈਗਾ ਜਾਂ other side of the coin?
ਦੇਖੋ, ਜਿਹੜਾ ਘੁੱਗੀ ਭਾਜੀ ਦਾ ਕਰੈਕਟਰ ਹੈ ਨਾ, ਜਿਹੜਾ ਗੁਰਮੁਖ ਸਿੰਘ ਜੀ ਹੈ, ਪਹਿਲਾਂ ਤਾਂ ਦੇਖੋ, ਸੀਰੀਅਸ ਕਰੈਕਟਰ ਨਹੀਂ ਹੈ, ਪਹਿਲੀ ਗੱਲ ਤਾਂ ਇਹ ਹੈ। ਉਹ ਇੱਕ ਵਧੀਆ ਇਨਸਾਨ ਹੈ, ਵਧੀਆ ਇਨਸਾਨ ਹੈ ਜਿਹੜਾ ਇੱਕ ਨਾਰਮਲ ਲਾਈਫ ਜੀ ਰਿਹਾ ਵਾ, ਔਰ ਉਹ ਕੋਈ ਇੱਦਾਂ ਦਾ ਵੀ ਹੈ ਨਹੀਂ ਗਾ ਕਿ ਉਹ ਬਹੁਤ ਜ਼ਿਆਦਾ ਕੋਈ ਜਿਵੇਂ ਅੱਜ ਕੱਲ੍ਹ ਕਹਿ ਲਈਏ ਕਿ ਬਾਬੇ ਬੈਠ ਜਾਂਦੇ ਆ, ਕੋਈ ਉੱਦਾਂ ਦਾ ਕਿਰਦਾਰ ਥੋੜ੍ਹੀ ਹੈ ਨਹੀਂ ਗਾ ਉਹ। ਉਹ ਤਾਂ ਇੱਕ ਜੋ ਗੱਲਾਂ ਉਹਨੇ ਜ਼ਿੰਦਗੀ 'ਚ ਸਿੱਖੀਆਂ ਨੇ ਵਧੀਆ ਵਧੀਆ, ਜੋ ਆਪਾਂ ਗੁਰਬਾਣੀ 'ਚ ਪੜ੍ਹਿਆ ਸੁਣਿਆ ਸਾਰਾ ਕੁਛ ਜੋ ਕਰ ਰਹੇ ਹਾਂ, ਉਸੇ ਚੀਜ਼ਾਂ ਨੂੰ ਅੱਗੇ ਅੱਗੇ ਉਹ ਕਿਰਦਾਰ ਦੱਸਦਾ, ਪਰ ਖੁਸ਼ ਰਹਿੰਦਾ ਹੈ ਔਰ ਲੋਕਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦਾ ਕਿ ਪੋਜ਼ੀਟਿਵ ਹੋ ਕੇ ਜ਼ਿੰਦਗੀ ਜੀ ਜਿਓ, ਐਵੇਂ ਮਤਲਬ ਰੋਣੇ ਨਹੀਂ ਰੋਈ ਜਾਈਦੇ ਹੈਗੇ ਜ਼ਿੰਦਗੀ ਦੇ, ਹੈ ਨਾ, ਖੁਸ਼ ਰਹਿਣ ਦੇ ਬਾਰੇ ਦੱਸਦਾ ਵਾ। ਔਰ ਮੇਰਾ ਕਿਰਦਾਰ ਤਾਂ ਇਹਦੇ ਵਿੱਚ ਕੋਈ ਇਹ ਨਹੀਂ ਗਾ ਕਿ, ਕਿਉਂਕਿ ਮੇਰਾ ਕਿਰਦਾਰ ਤਾਂ ਨੋਰਮਲ ਕਿਰਦਾਰ ਹੀ ਹੈ, ਸਿੰਪਲ, ਜਿਹੜਾ ਕਈ ਦੂਜੀਆਂ ਫਿਲਮਾਂ 'ਚ ਹੁੰਦਾ ਉਸ ਤਰੀਕੇ ਦਾ ਡਿਫਰੈਂਟ ਇੱਕ ਕਿਰਦਾਰ ਹੈ। ਹਾਂ, ਮੇਰੀ ਲਾਈਫ ਦੇ ਵਿੱਚ ਕੁਛ ਅਲੱਗ ਇਸ਼ੂ ਚੱਲਦੇ ਨੇ ਅਤੇ ਕਿਸੇ ਦੀ ਲਾਈਫ 'ਚ ਕੋਈ ਅਲੱਗ ਇਸ਼ੂ ਚੱਲਦੇ ਨੇ, ਉਹ ਕਿਵੇਂ ਇੱਕ ਬੰਦੇ ਨਾਲ ਆ ਕੇ ਕਨੈਕਟ ਹੋ ਜਾਂਦੇ ਨੇ ਅਤੇ ਉਹ ਬੰਦਾ ਉਹਨੂੰ ਕਿਸ ਤਰੀਕੇ ਨਾਲ ਅੱਗੇ ਪੋਜ਼ੀਟਿਵ ਵੇ ਨੂੰ ਜਿਉਣਾ ਸਿਖਾਉਂਦਾ ਹੈ ਅਤੇ ਹੌਲੀ ਹੌਲੀ ਚੀਜ਼ਾਂ ਠੀਕ ਹੋ ਜਾਂਦੀਆਂ। ਬਾਕੀ ਇਹ ਹੈ ਜੀ, ਕੋਈ ਵੀ ਫਿਲਮ ਬਣਾਉਂਦੇ ਆ, ਮੈਨੂੰ ਹਮੇਸ਼ਾ ਇਹ ਲੱਗਦਾ ਹੁੰਦਾ ਤੁਸੀਂ ਸਾਰੇ ਖੁਸ਼ ਹੋਣੇ ਚਾਹੀਦੇ ਹੋ, ਇੱਕ ਪੋਜ਼ੀਟਿਵ ਵਾਈਬ ਹੋਣੀ ਚਾਹੀਦੀ ਹੈ ਸੈੱਟ ਦੇ ਉੱਤੇ। ਹਾਸਾ ਮਜ਼ਾਕ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਰੰਗ ਹੈ ਜਿਹੜਾ ਤੁਹਾਡੀ ਜ਼ਿੰਦਗੀ 'ਚੋਂ ਕਦੇ ਵੀ ਜਾਣਾ ਨਹੀਂ ਚਾਹੀਦਾ। ਖੁਸ਼ ਰਹੋਗੇ ਤੁਸੀਂ ਤਾਂ ਵਧੀਆ ਜੀਓਗੇ। ਸੋ ਮੈਂ ਤਾਂ ਬਹੁਤ ਬਲੈਸਡ ਫੀਲ ਕਰਦਾ ਹੁੰਦਾ ਕਿ ਮੇਰੇ ਆਸ-ਪਾਸ ਸਾਰੇ ਬੰਦੇ, ਅਸੀਂ ਬੈਠਦੇ ਹਾਂ ਜਦੋਂ ਵਧੀਆ ਗੱਲਾਂ ਸੁਣਦੇ ਹਾਂ, ਹੱਸਦੇ ਹਾਂ, ਮਜ਼ਾਕ ਕਰਦੇ ਹਾਂ ਇੱਕ ਦੂਜੇ ਨਾਲ, ਇਸ ਤੋਂ ਵਧੀਆ ਲਾਈਫ ਕੀ ਹੋ ਸਕਦੀ ਆ। ਸੋ ਉਹ ਚੱਲਦੀ ਆ ਔਰ ਵਧੀਆ ਉਸੇ ਤਰੀਕੇ ਨਾਲ ਫਿਲਮ ਬਣਾਉਂਦੇ ਹਾਂ। ਔਰ ਅਸੀਂ ਤਾਂ ਅਰਦਾਸ ਦੇ ਵਿੱਚ ਐਤਕੀ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੇ ਵਿੱਚ ਜਿੰਨਾ ਸਫ਼ਰ ਅਸੀਂ ਤੈਅ ਕੀਤਾ, ਅਸੀਂ ਉਹਦੇ ਵਿੱਚ ਬਹੁਤ ਕੋਸ਼ਿਸ਼ ਐਂ ਕੀਤੀ ਕਿ ਵਿੱਚ ਕਾਫੀ ਕਾਫੀ ਦਿਨ, ਅੱਧਾ ਦਿਨ ਬ੍ਰੇਕ ਲੈ ਕੇ ਅਸੀਂ ਬੈਠੇ, ਗੱਪਾਂ ਮਾਰੀਆਂ, ਰਿਸ਼ੀ ਮੈਮ, ਘੁੱਗੀ ਭਾਜੀ, ਅਸੀਂ ਸਾਰੇ ਕਦੇ ਸ਼ਾਮ ਨੂੰ ਬੈਠ ਗਏ, ਕਦੇ ਦੁਪਹਿਰੇ ਬੈਠ ਗਏ, ਕਿਉਂਕਿ ਜਰਨੀ ਸੀ ਸਾਡੀ ਬਹੁਤ ਲੰਮੀ ਅਤੇ ਹੋਟਲਾਂ 'ਚ ਇਕੱਠੇ ਰਹਿੰਦੇ ਸੀ। ਸੋ ਬਹੁਤ ਇੱਕ ਵਧੀਆ ਟਾਈਮ ਸਾਡੀ ਲਾਈਫ ਦਾ ਚੱਲਿਆ। ਇੱਕ ਵਧੀਆ ਫਿਲਮ ਤਾਂ ਬਣੀ ਬਣੀ ਇੱਕ ਸਾਨੂੰ ਜੋ ਲੱਗਦਾ ਸੀ, ਬਟ ਸਾਡੀ ਲਾਈਫ ਦਾ ਵੀ ਇੱਕ ਚੰਗਾ ਸਮਾਂ ਅਸੀਂ ਇਕੱਠਿਆਂ ਨੇ ਬਿਤਾਇਆ।
ਮੈਨੂੰ ਲੱਗਦਾ ਹਰ ਹਰ ਅਰਦਾਸ ਦੇ ਨਾਲ ਤੁਹਾਡੀ ਜਿਹੜੀ ਕਨੈਕਟੀਵਿਟੀ ਉਹ ਵੱਧਦੀ ਜਾ ਰਹੀ ਹੈ ਆਪਸ 'ਚ।
ਬਿਲਕੁਲ ਜੀ, ਦੇਖੋ ਇਹ ਸਾਡਾ ਹੁਣ ਸਾਂਝਾ ਮਿਸ਼ਨ ਬਣ ਗਿਆ, ਕੋਈ ਫਿਲਮ ਨਹੀਂ ਰਹਿ ਗਈ ਸਾਡੇ ਲਈ। ਇਹ ਸਾਡਾ ਮਿਸ਼ਨ ਹੈ ਕਿ ਜੇ ਸਾਡੇ ਤੇ ਮਹਾਰਾਜ ਨੇ ਜ਼ਿੰਮੇਵਾਰੀ ਪਾਈ ਹੈ ਤੇ ਇਹਨੂੰ ਬਾਖੂਬੀ ਨਿਭਾਵਾਂਗੇ, ਬਾ ਅਦਬ ਨਿਭਾਵਾਂਗੇ ਔਰ ਬਰਖੁਰਦਾਰ ਬਣ ਕੇ ਕੌ- ਆਪਣੀ ਆਵਾਮ ਦੇ ਨਿਭਾਵਾਂਗੇ ਇਹਨੂੰ, ਕਿਉਂਕਿ ਸਾਡੇ ਕੋਲ ਰੋਜ਼ੀ ਰੋਟੀ ਲਈ ਹੁਣ ਹੋਰ ਫਿਲਮਾਂ ਹੈਗੀਆਂ ਨੇ। ਰੋਜ਼ੀ ਰੋਟੀ ਦਾ ਮਸਲਾ ਬਾਬੇ ਨੇ ਹੱਲ ਵੀ ਕਰਤਾ ਹੋਇਆ, ਕੋਈ ਐਡਾ ਮਸਲਾ ਰਹਿ ਨਹੀਂ ਗਿਆ ਜ਼ਿੰਦਗੀ 'ਚ ਨਾ। ਹੁਣ ਸਿਰਫ ਪੇ ਬੈਕ ਕਰਨ ਦਾ ਟਾਈਮ ਹੈ, ਰੀਪੇ ਕਿਵੇਂ ਕਰਨਾ ਸੁਸਾਇਟੀ ਨੂੰ ਜਿਹਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ। ਔਰ ਸਾਡੀ ਕਿਸੇ ਇੱਕ ਗੱਲ ਦਾ ਸਾਡੇ ਕਿਸੇ ਵੀਰ ਭੈਣ ਦੇ ਕਿਸੇ ਬੱਚੇ ਤੇ ਅਸਰ ਹੋ ਜਾਂਦਾ, ਪੋਜ਼ੀਟਿਵ ਅਸਰ ਹੋ ਜਾਏ, ਤੇ ਮੇਰੇ ਖਿਆਲ ਨਾਲ ਉਹ ਵੀ ਸਾਰੀ ਜ਼ਿੰਦਗੀ ਇਸ ਗੱਲ ਲਈ ਧੰਨਵਾਦੀ ਹੋਏਗਾ ਕਿ ਮੇਰੇ ਬੱਚੇ 'ਚ ਇਹ ਚੇਂਜ ਆਈ ਤੁਹਾਡੀ ਇਹ ਗੱਲ ਸੁਣ ਕੇ।
ਅਸੀਂ ਤਾਂ ਉਹਦੇ ਹੁਣ ਨਜ਼ਾਰੇ ਲੈ ਰਹੇ ਹਾਂ, ਉਸ ਕੁਦਰਤ ਦੇ ਬਖਸ਼ੇ ਹੋਏ ਆਨੰਦ ਲੈ ਰਹੇ ਹਾਂ ਜੀ ਇੱਦਾਂ ਦੇ।
ਆਏ ਹਾਏ, ਕਿਆ ਬਾਤ ਹੈ। ਅ, ਵਾਕਈ ਤੁਹਾਡੀ ਗੱਲ ਠੀਕ ਹੈ ਵੀ ਜੇ ਇੱਕ ਵੀ ਇਨਸਾਨ ਦੇ ਉੱਤੇ ਇਸ ਚੀਜ਼ ਦਾ ਅ, ਜਾਂ ਇਸ ਮੈਸੇਜ ਦਾ ਫਰਕ ਪੈ ਜਾਂਦਾ ਹੈ, ਆਪਣੇ ਆਪ ਦੇ ਵਿੱਚ ਉਹ ਬਦਲ ਜਾਂਦਾ ਹੈ ਤੇ ਅ, ਕਾਮਯਾਬੀ ਹੈ। ਤੇ ਮੈਨੂੰ ਲੱਗਦਾ ਹੁਣ ਅਰਦਾਸ ਜਿਹੜੀ ਹੈ ਨਾ, ਉਹ ਵਾਕਈ ਤੁਹਾਡੀ ਗੱਲ ਠੀਕ ਹੈ ਵੀ ਹੁਣ ਉਹ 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 ਸਟੇਜ ਪਾਰ ਕਰ ਚੁੱਕੀ ਹੈ ਵੀ ਇਹਨੂੰ ਪ੍ਰਮੋਸ਼ਨ ਦੀ ਵੀ ਲੋੜ ਪਏ, ਹਨਾ। ਪਰ ਫਿਰ ਵੀ ਜੇ ਮੈਂ ਅਰਦਾਸ ਵਨ ਜਾਂ ਅਰਦਾਸ ਕਰਾਂ ਜਾਂ ਹੁਣ ਜਿਹੜੀ ਅ, ਸਰਬੱਤ ਦੇ ਭਲੇ ਦੀ ਅਰਦਾਸ ਹੈ, ਇਹਦੇ ਵਿੱਚੋਂ ਆਪਾਂ ਕੀ ਲੈ ਕੇ ਜਾਵਾਂਗੇ ਜਦੋਂ ਥੀਏਟਰ ਚੋਂ ਬਾਹਰ ਨਿਕਲਾਂਗੇ? ਇਹ ਮੈਂ ਦੋਵਾਂ ਨੂੰ ਪੁੱਛਾਂਗੀ।
ਪਹਿਲਾਂ ਉਧਰ ਹੀ ਪੁੱਛੋ ਜੀ।
ਇਹਦੇ 'ਚ ਪਹਿਲਾਂ ਤਾਂ ਉਹੀ ਲੈ ਕੇ ਜਾਵਾਂਗੇ ਜੀ, ਸਾਡੇ ਕੋਲ ਅਥਾਹ ਸਾਗਰ ਹੈ ਜਿਹੜਾ ਗੁਰੂ ਸਾਹਿਬ ਦਾ, ਉਹਦੇ 'ਚੋਂ ਹਰ ਵਾਰੀ ਚਾਰ ਕੁ ਸਵਾਂਤੀ ਬੂੰਦਾਂ ਕੋਸ਼ਿਸ਼ ਕਰੀਦੀਆਂ ਕਿ ਇਸ ਫਿਲਮ ਦੇ ਵਿੱਚ ਪੈ ਜਾਣ ਤੇ ਲੋਕ ਉਹ ਲੈ ਕੇ ਜਾਣਗੇ ਜੀ। ਮਤਲਬ ਤੁਹਾਡੇ ਫੋਨ ਦੇ ਉੱਤੇ ਰੋਜ਼ ਇੱਕ ਬੈਲ ਵੱਜਦੀ ਹੈ, ਹਨਾ, ਲੋਕਾਂ ਨੇ ਅੱਜ ਕੱਲ੍ਹ ਰਿੰਗਟੋਨਾਂ ਲਾਈਆਂ ਹੁੰਦੀਆਂ, ਨਾਨਕ ਚਿੰਤਾ ਮਤ ਕਰ ਚਿੰ- ਕਰੋ ਚਿੰਤਾ ਤਿਸ ਹੀ ਹੈ, ਹਨਾ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਪਰ ਅਸੀਂ ਉਹਨੂੰ ਸਿਰਫ ਇੱਕ ਰਿੰਗਟੋਨ ਦੀ ਤਰ੍ਹਾਂ ਹੀ ਸੁਣਦੇ ਹਾਂ, ਹਨਾ। ਪਰ ਜਦੋਂ ਫਿਲਮ ਦੇ ਵਿੱਚੋਂ ਕਿਸੇ ਚੀਜ਼ ਨਾਲ ਆ ਕੇ ਰੈਲੀਵੈਂਟ ਹੋ ਜਾਂਦੀ ਹੈ, ਸਾਨੂੰ ਪਤਾ ਲੱਗਦਾ ਕਿ ਹਾਂ, ਇਹ ਸਿਚੁਏਸ਼ਨਾਂ ਤਾਂ ਸਾਡੀ ਜ਼ਿੰਦਗੀ ਦੀਆਂ, ਉਸ ਪੰਕਤੀ ਦੀ ਅਹਿਮੀਅਤ ਵੀ ਪਤਾ ਲੱਗਦੀ ਹੈ, ਉਹਦੇ ਅਰਥ ਵੀ ਸਮਝ ਆਉਂਦੇ ਨੇ। ਜਿੱਦਾਂ ਪਹਿਲੀ ਅਰਦਾਸ ਵਿੱਚ ਅਸੀਂ ਇਹ ਪੰਕਤੀ ਮਹਾਰਾਜ ਤੋਂ ਲਈ ਸੀ ਨਾ ਫਿਲਮ ਦੇ ਵਿੱਚ, ਜਦੋਂ ਮੈਂ ਬੀ ਐਨ ਸ਼ਰਮਾ ਭਾਜੀ ਨੂੰ ਗੱਲ ਲਾ ਕੇ ਸਮਝਾਨਾ, ਕਹਿੰਦਾ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਵੀ ਉਹ ਬੈਠਾ ਨਾ ਚਿੰਤਾ ਕਰਨ ਵਾਲਾ, ਹਨਾ, ਆਪਾਂ ਚਿੰਤਾ ਕਿਉਂ ਕਰਨੀ, ਜਲ ਮੈਂ ਜੰਤ ਉਪਾਇਨ, ਜਿਹੜੇ ਉਹਨੇ ਜਲ 'ਚ ਵੀ ਜੀਵ ਪੈਦਾ ਕੀਤੇ ਨਾ, ਰੋਜ਼ੀ ਤਾਂ ਉਹਨਾਂ ਦੀ ਵੀ ਪਹਿਲੋਂ ਉਹਨੇ ਤਿਆਰ ਕਰ ਲਈ, ਫੇਰ ਉਹ ਜੀਵ ਪੈਦਾ ਹੋਏ ਨੇ।
ਜੀ। ਜੀ।
ਤੇ ਜੇ ਤੇ- ਤੈਨੂੰ ਆਪਣੇ ਦੋਹਤੇ ਦਾ ਫਿਕਰ ਹੈ ਤੇ ਇਹਦਾ ਵੀ ਰਿਜ਼ਕ ਰੱਬ ਨੂੰ ਪਤਾ ਹੈ ਇਹਨੇ ਕਿਵੇਂ ਪਲਣਾ ਹੈ। ਤੇਰੀ ਧੀ ਦਾ ਦੁੱਖ ਸੁੱਖ ਵੀ ਉਹਨੂੰ ਪਤਾ ਹੈ, ਔਰ ਤੇਰੇ ਜਵਾਈ ਨੇ ਕਦੋਂ ਆਉਣਾ, ਕਿਵੇਂ ਆਉਣਾ, ਇਹ ਵੀ ਉਹਨੂੰ ਮਾਲਕ ਨੂੰ ਪਤਾ ਹੈ। ਔਰ ਜਿਹੜੀ ਚੀਜ਼ ਇੱਕ ਰੈਲੀਵੈਂਟ ਹੋ ਜਾਂਦੀ ਨਾ, ਉਹਦੀ ਸਮਝ ਤੇ ਉਹਦਾ ਅਸਰ ਦੋਨੋਂ ਹੀ ਵੱਧ ਜਾਂਦੇ ਨੇ।
ਕਿਆ
ਇਹ ਲੈ ਕੇ ਜਾਣਗੇ ਲੋਕ।
ਕਿਆ ਬਾਤ ਹੈ, ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਹੋ ਗਈਆਂ ਨੇ। ਹੁਣ ਤੁਸੀਂ ਕਿਹਾ ਵੀ ਇਹਨਾਂ ਵੱਲ ਪਹਿਲਾਂ ਤੇ ਹੁਣ ਤੁਹਾਡੀ ਵਾਰੀ ਹੈ ਜੀ।
ਨਹੀਂ, ਐਕਚੁਅਲੀ ਕੀ ਹੈ ਕਿ <clears throat> ਦੇਖੋ, ਅਸੀਂ ਤਾਂ ਜਦੋਂ ਪਹਿਲੀ ਫਿਲਮ ਵੀ ਬਣਾਈ ਸੀ, ਮੈਂ ਤਾਂ ਸਿਰਫ ਇੱਕ ਕੋਸ਼ਿਸ਼ ਕੀਤੀ ਸੀ ਕਿ ਇੱਕ ਮੈਂ ਵਧੀਆ ਫਿਲਮ ਬਣਾਵਾਂ, ਇੱਕ ਵਧੀਆ ਸਬਜੈਕਟ ਨੂੰ ਅਟੈਂਪਟ ਕਰਾਂ। ਸੈਕੰਡ ਟਾਈਮ ਵੀ ਮੈਂ ਉਹੀ ਕੀਤਾ ਸੀ। ਔਰ ਤੁਸੀਂ ਬਲੀਵ ਕਰਿਓ, ਪਹਿਲੀ ਫਿਲਮ ਰਿਲੀਜ਼ ਹੋਣ ਤੋਂ ਬਾਅਦ ਕਈ ਚੀਜ਼ਾਂ ਮੈਂ ਆਪਣੇ ਅਕੋਰਡਿੰਗ ਬਣਾ ਲਈਆਂ ਸੀ, ਮੈਨੂੰ ਪਤਾ ਵੀ ਨਹੀਂ ਸੀਗਾ ਕਿ ਇਹਨਾਂ ਦਾ ਅਸਰ ਕਿੰਨਾ ਜ਼ਿਆਦਾ ਹੋਵੇਗਾ, ਹੈ ਨਾ। ਜਦੋਂ ਸਾਨੂੰ ਫੋਨ ਆਉਣ ਲੱਗੇ, ਕੋਈ ਕਹੇ ਮੈਂ ਸ਼ਰਾਬ ਛੱਡਤੀ, ਮੈਂ ਸ਼ਰਾਬ ਪੀਂਦਾ ਸੀਗਾ, ਮੈਂ ਅੱਜ ਤੋਂ ਬਾਅਦ ਭਾਜੀ ਕਦੇ ਲਾਈਫ 'ਚ ਸ਼ਰਾਬ ਨਹੀਂ ਪੀਊਂਗਾ, ਮੇਰੀ ਫੈਮਿਲੀ ਬੜੀ ਡਿਸਟਰਬ ਸੀ, ਕੋਈ ਕਹੇ ਕਿਸ ਤਰ੍ਹਾਂ, ਕੋਈ ਕੁਛ ਕਰੇ। ਸੈਕੰਡ ਅਰਦਾਸ ਜਦੋਂ ਅਰਦਾਸ ਕਰਾਂ ਆਈ ਤੇ ਮੈਂ ਬੜਾ ਸ਼ੌਕਡ ਸੀ। ਲੁਧਿਆਣੇ ਇੱਕ ਬੰਦਿਆਂ ਨੇ ਪਤਾ ਨਹੀਂ ਕਿੰਨੇ ਸ਼ੋਅ ਬੁੱਕ ਕਰ ਲਏ, ਲੋਕ ਬਾਹਰ ਚੱਪਲਾਂ ਲਾ ਕੇ ਅੰਦਰ ਜਾਂਦੇ ਸੀ, ਹੈ ਨਾ। ਸੋ ਸਾਰੇ ਅੰਦਰ ਬੈਠ ਕੇ ਫਿਲਮ ਦੇਖਦੇ ਸੀਗੇ। ਉਹਨੇ ਬੰਦੇ ਨੇ ਕਿਹਾ ਆਓ ਤੁਸੀਂ ਲੰਗਰ ਛਕੋ, ਫ੍ਰੀ ਆਫ ਕਾਸਟ ਫਿਲਮ ਦੇਖੋ। ਬੜੇ ਲੋਕਾਂ ਨੇ ਐਵੇਂ ਐਵੇਂ ਚੀਜ਼ਾਂ ਕੀਤੀਆਂ। ਸੋ ਉਹ ਬੰਦੇ ਕਹਿੰਦੇ ਸੀ ਮੈਨੂੰ ਜਦੋਂ ਸਾਡੇ ਭਾਈ ਪਿੰਦਰਪਾਲ ਜੀ ਮਿਲੇ ਤਾਂ ਉਹਨਾਂ ਨੇ ਮੈਨੂੰ ਰੋਕਿਆ ਗੱਡੀ ਦੇ ਵਿੱਚ, ਮੈਂ ਦਿੱਲੀ ਤੋਂ ਆ ਰਿਹਾ ਸੀਗਾ ਤੇ ਪਿੱਛੇ ਉਹਨਾਂ ਦੀ ਗੱਡੀ ਸੀ ਤੇ ਮੈਂ ਮਿਲਿਆ ਤੇ ਮੈਨੂੰ ਕਹਿੰਦੇ ਮੇਰੀ ਬੇਟੀ ਨੇ ਮੈਨੂੰ ਫਿਲਮ ਦਿਖਾਈ ਆ ਤੇ ਕਹਿੰਦੇ ਯਾਰ ਮੈਨੂੰ ਮੈਂ ਸੋਚਿਆ ਕਿ ਮੈਂ ਤੈਨੂੰ ਵਧਾਈਆਂ ਦੇਵਾਂ ਕਿ ਅਸੀਂ ਰੋਜ਼ ਕਥਾ ਕਰਦੇ ਹਾਂ, ਲੋਕਾਂ ਨੂੰ ਇੰਨਾ ਕਹਿੰਦੇ ਹਾਂ ਵੀ ਤੁਸੀਂ ਇੱਕ ਫਿਲਮ ਦੇ ਰਾਹੀਂ ਲੋਕਾਂ ਨੂੰ ਓਨਾ ਕੁਛ ਸਮਝਾਇਆ ਵਾ। ਕਹਿੰਦੇ ਗੁਰਪ੍ਰੀਤ ਨੂੰ ਮੇਰੇ ਲਈ ਮੁਬਾਰਕਾਂ ਦਿਓ ਵੀ ਇੰਨਾ ਅੱਛਾ ਬਾਣੀ ਦਾ ਉਚਾਰਨ ਕੀਤਾ ਉਹਨਾਂ ਨੇ। ਸੋ ਉਹ ਚੀਜ਼ ਮੇਰੇ ਲਈ ਇੱਕ ਕਹਿ ਲਈਏ ਕਿ ਵੱਡੇ ਅਵਾਰਡ ਤੋਂ ਵੱਡੀ ਸੀਗੀ, ਹੈ ਨਾ, ਕਿ ਯਾਰ ਮੈਂ ਮੈਂ ਡਰਦਾ ਸੀ, ਮੈਂ ਕਿਹਾ ਮੈਨੂੰ ਰੋਕ ਲਿਆ ਇਹਨਾਂ ਨੇ, ਕੁਛ ਗਲਤੀ ਤਾਂ ਨਹੀਂ ਕੀਤੀ ਮੈਂ, ਹੈ ਨਾ, ਕਿ ਕੋਈ ਚੀਜ਼। ਸੋ ਉਹ ਚੀਜ਼, ਸੋ ਮੈਨੂੰ ਐਂ ਲੱਗਦਾ ਕਿ ਹਰ ਬੰਦੇ ਦੇ ਲੈ ਕੇ ਜਾਣ ਲਈ ਅਲੱਗ-ਅਲੱਗ ਚੀਜ਼ਾਂ ਨੇ, ਕਿਉਂਕਿ ਮੇਰੀਆਂ ਸੱਤ ਅੱਠ ਕਹਾਣੀਆਂ ਨੇ, ਹਰ ਕੋਈ ਨਾ ਕੋਈ ਚੀਜ਼ ਕਿਸੇ ਨਾ ਕਿਸੇ ਨੂੰ ਕਨੈਕਟ ਕਰਦੀ ਆ। ਬਾਕੀ ਤਾਂ ਜੋ ਘੁੱਗੀ ਭਾਈ ਨੇ ਕਿਹਾ ਕਿ ਅਸੀਂ ਜਿੱਦਾਂ ਜਿੱਦਾਂ ਬਾਣੀ ਚੋਂ ਪੰਕਤੀਆਂ ਯੂਜ਼ ਕਰਦੇ ਹਾਂ, ਹਰ ਬੰਦੇ ਦਾ ਅਲੱਗ ਇੱਕ ਥਾਟ ਪ੍ਰੋਸੈਸ ਹੁੰਦਾ, ਬਟ ਕਿਸੇ ਨੂੰ ਕੀ ਚੀਜ਼ ਟੱਚ ਕਰਦੀ ਆ ਉਹ ਹੈ। ਔਰ ਬਟ ਇੱਕ ਕਹਾਣੀ ਹੁੰਦੀ ਹੈ ਜਿਹੜੀ ਇਹ ਲੋਕਾਂ ਚੋਂ ਨਿਕਲੀ ਹੋਈ ਕਹਾਣੀਆਂ, ਲੋਕਾਂ ਦੀਆਂ ਕਹਾਣੀਆਂ ਨੇ
ਜੀ। ਬਿਲਕੁਲ, ਤੁਹਾਡੀ ਗੱਲ ਨੂੰ ਮੈਂ ਕਨੈਕਟ ਕਰ ਪਾ ਰਹੀ ਹਾਂ। ਜਦੋਂ ਤੁਸੀਂ ਕਿਹਾ ਨਾ ਵੀ ਪੰਕਤੀਆਂ ਦੀ ਗੱਲ ਕੀਤੀ ਤੇ ਮੈਨੂੰ ਇੱਦਾਂ ਲੱਗਦਾ ਵਾਕਈ ਸਹੀ ਗੱਲ ਹੈ। ਕਈ ਪੰਕਤੀਆਂ ਤੁਹਾਡੀ ਤਿੰਨੋਂ ਮੂਵੀਜ਼ ਦੀ ਜੇ ਮੈਂ ਗੱਲ ਕਰਾਂ, ਟ੍ਰੇਲਰ ਵਿੱਚ ਵੀ ਆਪਾਂ ਦੇਖਿਆ ਵੀ ਕਈ ਪੰਕਤੀਆਂ ਐਸੀਆਂ ਜਿਹੜੀਆਂ ਆਪਾਂ ਸੁਣੀਆਂ ਪਰ ਅਣਸੁਣੀਆਂ, ਹੈ ਨਾ ਜੀ।
ਹਾਂ, ਆਪਾਂ ਅਮਲ ਨਹੀਂ ਕਰਦੇ ਕਈ ਵਾਰੀ। ਬਿਲਕੁਲ ਬਹੁਤ ਚੀਜ਼ਾਂ ਨੇ ਜੀ। ਮੈਂ ਰੈਗੂਲਰਲੀ ਮੈਂ ਡੇਲੀ ਪਾਠ ਕਰਦਾ ਤੇ ਮੈਂ ਕਈ ਵਾਰੀ ਇਹ ਕਹਿੰਦਾ ਮੈਨੂੰ ਬਹੁਤ ਚੀਜ਼ਾਂ ਦਾ ਕਈ ਵਾਰੀ ਸਮਝ ਨਹੀਂ ਆਉਂਦੀ, ਬਟ ਮੈਂ ਪਾਠ ਕਰਦਾ, ਹੈ ਨਾ। ਫਿਰ ਹੌਲੀ ਹੌਲੀ ਹੁਣ ਮੈਂ ਨਾਲ ਸਮਝਣਾ ਸ਼ੁਰੂ ਕੀਤਾ ਕਿ ਯਾਰ ਮੈਂ ਪ੍ਰੋਪਰ ਇੱਕ ਵਾਰੀ ਚੀਜ਼ ਸਮਝਾਂ, ਉਹਦਾ ਮੇਰੇ 'ਤੇ ਮਨ 'ਤੇ ਕੀ ਅਸਰ ਹੁੰਦਾ। ਹੁਣ ਜਦੋਂ ਕਈ ਵਾਰੀ ਚੀਜ਼ਾਂ ਅਸੀਂ ਡਿਸਕਸ ਕਰਦੇ ਹਾਂ, ਮੇਰਾ ਆਪਣਾ ਨਜ਼ਰੀਆ ਬਦਲ ਜਾਂਦਾ ਕਿ ਯਾਰ ਹਾਂ, ਕਿਉਂਕਿ ਕਈ ਵਾਰੀ ਬਹੁਤ ਵਾਰੀ ਆਪਾਂ ਸੁਣਿਆ ਹੁੰਦਾ ਚੀਜ਼ਾਂ ਨਿਕਲੇ ਹੁੰਦੇ ਆ, ਕਈ ਵਾਰੀ ਕੋਈ ਊਂ ਵੀ ਵਧੀਆ ਕੋਟ ਆਉਂਦੇ ਨੇ, ਆਪਾਂ ਪੜ੍ਹ ਕੇ ਕਈ ਵਾਰੀ ਐਂ ਓਕੇ ਕਰ ਦਿੰਦੇ ਹਾਂ, ਬਟ ਜਦੋਂ ਆਪਾਂ ਸੋਚਦੇ ਹਾਂ ਬਾਕੀ ਕੀ ਆ ਕਿ ਗੱਲ ਇੱਕ ਆਪਣੀ ਕਿਹੜੀ ਫਿਲਮ ਦੇ ਪਹਿਲੀ ਅਰਦਾਸ ਸੀ, ਦੂਜੀ ਵੀ ਸਹੀ ਗੱਲ ਵੀ ਉਦੋਂ ਤੇ ਇਹਦੇ 'ਚ ਆ, ਹਾਂ, ਸਰਬੱਤ ਦੇ ਭਲੇ ਦੇ 'ਚ ਆ, ਹੈ ਨਾ। ਕਹਿੰਦਾ ਸਹੀ ਗੱਲ ਵੀ ਉਦੋਂ ਹੀ ਸਹੀ ਹੁੰਦੀ ਆ ਜੇ ਉਹ ਸਹੀ ਵਕਤ 'ਤੇ ਕੀਤੀ ਜਾਵੇ, ਹੈ ਨਾ।
ਆਏ,
ਸੋ ਉਹ ਕੀ ਆ ਕਿ ਉਹ ਚੀਜ਼ ਦਾ ਇੰਪੈਕਟ ਉਦੋਂ ਹੀ ਪੈਂਦਾ ਜੇ ਕੋਈ ਵੀ ਆਪਾਂ ਅਸੀਂ ਕੋਟ ਯੂਜ਼ ਕਰਦੇ ਹਾਂ ਕਿਸੇ ਵੀ ਜਗ੍ਹਾ 'ਤੇ, ਤਾਂ ਉਹ ਰਾਈਟ ਜਗ੍ਹਾ 'ਤੇ ਲਿਆ ਕੇ ਐਨ ਉੱਥੇ ਯੂਜ਼ ਕਰਨਾ, ਹੈ ਨਾ। ਕਈ ਵਾਰੀ ਉਹਦੇ ਲਈ ਸਾਡੇ ਬਹੁਤ ਡਿਸਕਸ਼ਨਾਂ ਹੁੰਦੀਆਂ ਵੀ ਇੱਥੇ ਆਹ ਪੰਕਤੀ ਯੂਜ਼ ਕੀਤੀ ਜਾਵੇ, ਇੱਥੇ ਐਂ ਕੀਤਾ ਜਾਵੇ, ਇੱਥੇ ਇਉਂ ਕੀਤਾ, ਪਰ ਉਹ ਜਦੋਂ ਆਉਂਦੀ ਹੈ ਨਾ ਉਹ ਚੀਜ਼, ਸਾਨੂੰ ਹੁੰਦਾ ਕਿ ਉਹਦਾ ਇੰਪੈਕਟ ਪਵੇ, ਹੈ ਨਾ, ਉਹ ਚੀਜ਼ ਆ।
ਬਿਲਕੁਲ ਸਹੀ ਗੱਲ ਹੈ। ਕਹਿੰਦੇ ਵੀ ਤੁਸੀਂ ਜਿੱਦਾਂ ਕਿਹਾ ਵੀ ਰਾਈਟ ਟਾਈਮ, ਹਨਾ, ਗੱਲ ਉਹੀ ਹੁੰਦੀ ਹੈ, ਉਹਦਾ ਸਮਾਂ ਸਹੀ ਹੁੰਦਾ, ਹਨਾ, ਬੰਦਾ ਮਾੜਾ ਨਹੀਂ ਹੁੰਦਾ, ਉਹਦਾ ਟਾਈਮ ਮਾੜਾ ਹੁੰਦਾ, ਹਨਾ, ਉਹੀ ਗੱਲ ਹੈ। ਤੇ ਜਦੋਂ ਤੁਸੀਂ ਡਿਸਕਸ਼ਨਸ ਕਰਦੇ ਹੋ ਤੇ ਆ ਤੁਸੀਂ ਆਪ ਤੇ ਨਹੀਂ ਕੋਈ ਕੌਣ ਜਿੱਤਦਾ, ਚਲੋ ਨੋਕ ਝੋਕ ਦੇ ਵਿੱਚ ਆ ਡਿਸਕਸ਼ਨ?
ਨਹੀਂ ਦੇਖੋ, ਜੇ ਤਾਂ ਫਿਲਮ ਹੋਵੇ ਕਾਮੇਡੀ, ਫਿਰ ਤਾਂ ਸਾਡੀ ਬਹੁਤ ਬਹਿਸ ਹੁੰਦੀ ਹੈ। ਇਸ ਫਿਲਮ ਦੇ ਵਿੱਚ ਜਿਹੜਾ ਟੌਪਿਕ ਆ, ਇਸ ਫਿਲਮ ਦੇ ਵਿੱਚ ਕੀ ਆ ਕਿ ਦੇਖੋ, ਮੇਰੀ ਜੋ ਮੈਨੂੰ ਆਪਣੀ ਸਟਰੈਂਥ ਲੱਗਦੀ ਆ ਆਲਵੇਜ਼, ਘੁੱਗੀ ਭਾਜੀ ਵਧੀਆ ਦੱਸ ਸਕਦੇ ਨੇ ਇਸ ਚੀਜ਼ ਨੂੰ ਵੈਸੇ, ਤੇ ਮੈਨੂੰ ਆਪਣੀ ਸਟਰੈਂਥ ਲੱਗਦੀ ਆ ਵੀ ਮੇਰਾ ਸਟੋਰੀ, ਸਕਰੀਨ ਪਲੇ ਕਹਾਉਣ ਦਾ ਤਰੀਕਾ, ਸ਼ੂਟ ਕਰਨ ਦਾ ਤਰੀਕਾ ਬਹੁਤ ਅੱਛਾ ਹੁੰਦਾ। ਤੇ ਜਿਵੇਂ ਮੈਂ ਡਾਇਲੋਗ ਲਿਖੇ ਨੇ, ਮੈਂ ਇੱਕ ਆਪਣਾ ਵਿਜ਼ਨ ਬਣਾਉਣਾ ਕਿ ਭਾਜੀ ਆਹ ਚੀਜ਼ ਕਹਿਣ ਮੈਨੂੰ। ਭਾਜੀ ਦਾ ਮੈਨੂੰ ਬੈਨੀਫਿਟ ਬਹੁਤ ਜਗ੍ਹਾ 'ਤੇ ਕੀ ਹੁੰਦਾ, ਭਾਜੀ ਮੈਨੂੰ ਐਂ ਕਹਿੰਦੇ ਆ ਕਿ ਭਾਜੀ ਮੁੱਦਾ ਹੀ ਹੈ ਨਾ, ਗੱਲ ਮੈਂ ਆਹੀ ਕਹਿਣੀ ਆ ਨਾ। ਮੈਂ ਕਿਹਾ, ਕਹਿੰਦੇ ਆਹ ਸੁਣੋ ਜੇ ਮੈਂ ਐਂ ਕਹਾਂ। ਇਹ ਕਈ ਵਾਰੀ ਚੀਜ਼ਾਂ ਬਦਲ ਦਿੰਦੇ ਨੇ ਉਹ। ਇਹਨਾਂ ਦੇ ਬਦਲਣ ਦੇ ਨਾਲ ਉਹ ਚੀਜ਼ ਜੇ ਮੇਰੀ ਇੱਥੇ ਹੁੰਦੀ ਆ ਤਾਂ ਉਹ ਇੱਥੇ ਚਲੇ ਜਾਂਦੀ ਆ, ਹਨਾ। ਐਜ਼ ਅ ਡਾਇਰੈਕਟਰ ਭਾਵੇਂ ਮੇਰੀ ਕਾਲ ਹੁੰਦੀ ਆ, ਬਟ ਉਸ ਚੀਜ਼ ਦੇ ਉੱਤੇ ਮੈਨੂੰ ਬਹੁਤ ਕੌਨਫੀਡੈਂਸ ਹੁੰਦਾ। ਐਂਡ ਈਵਨ ਕਈ ਸੀਨ ਮੇਰੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਮੈਂ ਪਹਿਲਾਂ ਹੀ ਇਹਨਾਂ ਕੋਲ ਚਲੇ ਜਾਂਦਾ ਵੀ ਭਾਜੀ ਆਹ ਮੇਰੇ ਪੰਜ ਸੱਤ ਸੀਨ ਨੇ, ਇਹਨਾਂ 'ਤੇ ਆਪਾਂ ਅਲੱਗ ਤੋਂ ਬਹਿਣਾ, ਕਿਉਂਕਿ ਇਹ ਸਾਡੇ ਮਾਸਟਰ ਸਟ੍ਰੋਕ ਨੇ। ਇਹ ਆਪਾਂ ਨੇ ਜੇ ਇਹ ਸਾਡੇ ਸੀਨ ਵਰਕ ਨਹੀਂ ਨਾ ਕੀਤੇ, ਇਹਦਾ ਮਤਲਬ ਆਪਾਂ ਫੇਲ ਹੈ, ਠੀਕ ਹੈ, ਬਾਕੀ ਜੋ ਮਰਜ਼ੀ ਹੋਵੇ, ਕਿਉਂਕਿ ਮੇਰੇ ਲਈ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਮੇਰੀ ਫਿਲਮ ਦੇ ਪਿੱਲਰ ਨੇ ਇਹ ਸੀਨ। ਸੋ ਉਹ ਸੀਨਾਂ ਲਈ ਫਿਰ ਬੈਠਦੇ ਹਾਂ, ਫਿਰ ਆਪਾਂ ਦੁਬਾਰਾ, ਚਾਹੇ ਕਈ ਵਾਰੀ ਤਾਂ, ਇੱਕ ਵਾਰੀ ਤਾਂ ਮੈਨੂੰ ਯਾਦ ਹੈ ਕਿ ਇੱਕ ਸੀਨ ਪਿਛਲੀ ਫਿਲਮ ਦੇ ਵਿੱਚ ਸੀ, ਤੁਸੀਂ ਬਲੀਵ ਕਰਿਓ ਮੈਂ ਸੌ ਵਾਰੀ ਲਿਖਿਆ ਹੋਣਾ ਸੀ ਉਹ। ਸੌ ਵਾਰੀ ਲਿਖਣ ਤੋਂ ਬਾਅਦ ਵੀ ਸਾਡੇ ਹੱਥ ਖੜੇ ਹੋ ਗਏ। ਮੈਂ ਭਾਜੀ ਕੋਲ ਗਿਆ, ਮੈਂ ਕਿਹਾ ਭਾਜੀ, ਮੈਂ ਕਿਹਾ ਆਪਾਂ ਬਹਿਣਾ ਯਾਰ, ਮੈਂ ਕਿਹਾ ਇਹ ਸੀਨ ਮੇਰੇ ਮੇਰੇ ਮਤਲਬ ਆਹ ਹੈ, ਇੰਪੈਕਟ ਹੀ ਨਹੀਂ ਆ ਰਿਹਾ, ਇੰਪੈਕਟ ਹੀ ਨਹੀਂ ਆ ਰਿਹਾ, ਪਤਾ ਨਹੀਂ ਕੀ ਜਿਵੇਂ ਕਹਿ ਲਈਏ। ਔਰ ਦੂਸਰਾ ਇਹ ਨਹੀਂ ਹੈ, ਚਾਹੇ ਕੋਈ ਬੰਦਾ ਜਿੰਨਾ ਵਧੀਆ ਮਰਜ਼ੀ, ਉਹਨੂੰ ਜਿੰਨੀ ਮਰਜ਼ੀ ਨੌਲੇਜ ਹੋਵੇ, ਕਈ ਵਾਰੀ ਰੱਬੀ ਇਹ ਚੀਜ਼ ਹੁੰਦੀ ਆ।
ਜੀ।
ਭਾਜੀ ਨੇ ਉੱਥੇ ਹੀ ਬੈਠ ਕੇ ਗੱਲ ਸ਼ੁਰੂ ਕੀਤੀ, ਮੈਨੂੰ ਲੱਗਦਾ ਸਾਨੂੰ ਪੰਜ ਮਿੰਟ ਵੀ ਨਹੀਂ ਲੱਗੇ। ਔਰ ਉਹ ਸਾਡੀ ਅਰਦਾਸ ਕਰਾਂ ਦਾ ਬੜਾ ਆਈਕੋਨਿਕ ਸੀਨ ਸੀ ਉਹ, ਜਦੋਂ ਮੈਨੂੰ ਪਤਾ ਲੱਗਦਾ ਕਿ ਭਾਜੀ ਨੂੰ ਬਿਮਾਰੀ ਆ, ਅਸੀਂ ਉਹ ਵਾਸ਼ਰੂਮ ਸ਼ੂਟ ਕੀਤਾ, ਇਹ ਸਿੰਗਲ ਸ਼ਾਟ ਸੀਨ ਸੀਗਾ, ਉਹਦਾ ਕੱਲਾ ਕੱਲਾ ਡਾਇਲੋਗ, ਹਰ ਚੀਜ਼ ਭਾਜੀ ਦੀ ਲਿਖੀ ਹੋਈ ਸੀਗੀ, ਹੈ ਨਾ। ਤੇ ਉਹ ਮੈਨੂੰ ਮੇਰੇ ਲਈ ਬਹੁਤ ਪਲੱਸ ਹੋ ਜਾਂਦਾ ਉਸ ਜੇ ਤੁਹਾਡੇ ਐਕਟਰ ਤੋਂ ਜਿਹੜਾ ਤੁਸੀਂ ਕਰੈਕਟਰ ਕਰਾ ਰਹੇ ਹੋ ਤੇ ਜੈਨੂਅਨ ਉਸ ਕਰੈਕਟਰ ਬਾਰੇ ਉਸ ਐਕਟਰ ਨੂੰ ਬਹੁਤ ਨੌਲੇਜ ਹੋਵੇ, ਤਾਂ ਉਹ ਕਰੈਕਟਰ ਉਹ ਕਮਾਲ ਹੀ ਉੱਠ ਕੇ ਆਊਗਾ, ਹਨਾ।
ਜੀ। ਕਿਆ ਬਾਤ ਹੈ, ਮੈਨੂੰ ਲੱਗਦਾ ਗੱਲਾਂ ਗੱਲਾਂ 'ਚ ਤੁਹਾਨੂੰ ਸਿਆਣਾ ਕਹਿ ਦਿੱਤਾ ਇਹਨਾਂ ਨੇ।
ਇਹ ਸਿਆਣੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਗੱਲਾਂ ਗੱਲਾਂ 'ਚ ਕੀ ਕਹਿ ਜਾਂਦਾ ਹੈ।
ਨਹੀਂ, ਹੁਣ ਮੈਨੂੰ ਇਹ ਨਹੀਂ ਪਤਾ ਵੀ ਐਕਸਪੀਰੀਅੰਸ 'ਚ ਸਿਆਣੇ ਕਿਹਾ ਵੀ ਉਮਰ ਵੱਲੋਂ ਕਿਹਾ।
ਨਹੀਂ, ਦੋਵੇਂ ਪਾਸਿਓਂ ਜੀ, ਉਮਰ 'ਚ ਤਾਂ ਹੈਗੇ ਹੀ ਆ, ਐਕਸਪੀਰੀਅੰਸ ਵੱਲੋਂ ਵੀ ਨੋ ਡਾਊਟ ਕਿ ਮੈਂ ਇਹਨਾਂ ਨਾਲੋਂ ਸੀਨੀਅਰ ਆ, ਬਟ ਇਹ ਦੋ ਗੱਲਾਂ ਤੋਂ ਉੱਪਰ ਦੀ ਜਿਹੜੀ ਗੱਲ ਹੈ, ਸਿਆਣਾ ਉਹ ਹੁੰਦਾ ਜਿਹਨੂੰ ਹਰ ਗੱਲ ਦਾ ਵਜ਼ਨ ਦਾ ਪਤਾ ਹੋਵੇ, ਨਾਪ ਤੋਲ ਦਾ, ਪ- ਵੱਡਿਆਂ ਨੂੰ ਸਤਿਕਾਰ ਦੇਣ ਦਾ ਵੀ ਪਤਾ ਹੋਵੇ ਤੇ ਆਪਣੇ ਕੰਮ ਦਾ ਵੀ ਇਲਮ ਹੋਵੇ। ਇਕੱਲੇ ਸਤਿਕਾਰ ਦੇ ਕੇ ਇੱਕ ਬੱਚਾ ਘਰ 'ਚ ਬੈਠਾ ਕਰਦਾ ਕੁਛ ਨਹੀਂ, ਨਿਠੱਲਾ ਹੈ, ਬਸ ਪਾਪਾ ਹੀ ਪਾਪਾ ਹੀ ਕਰ ਛੱਡਦਾ ਸਾਰਾ ਦਿਨ, ਤੇ ਉਹਦਾ ਵੀ ਕੋਈ ਫਾਇਦਾ ਨਹੀਂ ਹੈ ਨਾ, ਹੈ ਨਾ, ਬੀਬੀ ਜੀ ਬੀਬੀ ਜੀ ਕਰ ਛੱਡੇ, ਹੈ ਨਾ, ਵੀਰੇ ਵੀਰੇ, ਕੋਈ ਫਾਇਦਾ ਨਹੀਂ ਜਦ ਤੱਕ ਉਹ ਕੁਛ ਕਰਦਾ ਨਹੀਂ, ਹੈ ਨਾ। ਇਕੱਲਾ ਪਿਆਰ ਸਤਿਕਾਰ ਦਿੱਤਾ ਵੀ ਕੰਮ ਨਹੀਂ ਆਉਂਦਾ ਜਦ ਤੱਕ ਤੁਹਾਨੂੰ ਆਪਣੇ ਕੰਮ ਦਾ ਇਲਮ ਨਹੀਂ ਹੈ ਕਿ ਮੈਂ ਬਣਿਆ ਕਿਹੜੇ ਕੰਮ ਲਈ ਹਾਂ। ਸੋ ਅਸੀਂ ਹਮੇਸ਼ਾ ਜਦੋਂ ਸਾਡੀ ਡਿਸਕਸ਼ਨ ਹੁੰਦੀ ਹੈ, ਜਾਂ ਜਿਹਨੂੰ ਲਫ਼ਜ਼ ਕਈ ਵਾਰੀ ਅਸੀਂ ਬਹਿਸ ਵੀ ਕਹਿ ਦਿੰਦੇ, ਬਹਿਸ ਅਰਦਾਸ ਲਈ ਤਾਂ ਕਦੇ ਹੁੰਦੀ ਨਹੀਂ, ਇਹਦੇ ਲਈ ਡਿਸਕਸ਼ਨ ਹੀ ਹੁੰਦੀ ਹੈ। ਬਹਿਸ ਸਾਡੀ ਹੁੰਦੀ ਹੈ ਤਾਂ ਕੈਰੀ ਔਨ ਜੱਟਾ ਦੇ ਟਾਈਮ ਤੇ ਹੁੰਦੀ ਹੈ।
ਤੇ ਉਹਦੇ ਤਾਂ ਕਈ ਵਾਰੀ ਮੂੰਹ ਵੱਟ ਕੇ ਵੀ ਲਾਂਗੇ, ਠੀਕ ਆ, ਜੇ ਨਹੀਂ ਪਸੰਦ ਭਾਈ ਫਿਰ ਜੋ ਕਹਿੰਦੇ ਉਹ ਕਰ ਲੈਂਦੇ ਆ। ਉਹ ਕਦੀ ਫਿਰ ਗਿੱਪੀ ਮੂੰਹ ਵੱਟ ਕੇ ਜੇ ਫਿਰ ਮੈਂ ਕੌਣ ਆ, ਫਿਰ ਜੇ ਤੁਸੀਂ ਡਿਸਾਈਡ ਕਰਨਾ ਫਿਰ ਮੈਂ ਚਲਾ ਜਾਂਦਾ।
ਅ, ਉਹ ਦਰਾਣੀਆਂ ਜਠਾਣੀਆਂ ਬਣ ਜਾਂਦੀਆਂ ਤੁਸੀਂ।
ਉਹਦੇ 'ਚ
ਨਹੀਂ, ਉਹਦੇ 'ਚ ਬਹੁਤ ਹੁੰਦਾ ਐਕਚੁਅਲੀ। ਉਹਦਾ ਰੀਜ਼ਨ ਕੀ ਹੁੰਦਾ ਨਾ, ਕਈ ਸੀਨ ਹੁੰਦੇ ਨੇ ਕਾਮਨ, ਕਿ ਇੱਕ ਸੀਨ ਹੈ, ਹੁਣ ਪੰਜ ਜਣੇ ਬੈਠੇ ਆ, ਉਹ ਪੰਜ ਜਣਿਆਂ ਦਾ ਆਪਦਾ ਆਪਦਾ ਵਿਸ਼ਾ।
ਹਾਂ,
ਹੁਣ ਉਹਦੇ 'ਚ ਸੀਨ ਦੇ ਵਿੱਚ ਤਾਂ ਹੀ ਹੋ ਸਕਦਾ ਵੀ ਪੰਚ ਕਿਹਦਾ ਘੈਂਟ ਹੈ।
ਜੀ ਜੀ।
ਹਰ ਬੰਦੇ ਨੂੰ ਆਪਣਾ ਆਪਣਾ ਹੁੰਦਾ ਔਰ ਗੱਲ ਫੁਰਦੀ ਹੁੰਦੀ ਆ ਸਭ ਨੂੰ, ਕੋਈ ਮਾਹੌਲ ਇਦਾਂ ਹੁੰਦਾ। ਪਰ ਕਈ ਚੀਜ਼ਾਂ ਫਿਰ ਹਾਸਾ ਬਹੁਤ ਹੁੰਦਾ, ਪਰ ਉਹ ਸੀਨ ਨਾਲ ਨਹੀਂ ਪੰਚ ਆਉਂਦੇ ਹੁੰਦੇ। ਸੋ ਇਹਦੇ 'ਚ ਕੀ ਹੈ, ਇਸ ਫਿਲਮ ਦੇ ਵਿੱਚ ਉਹ ਚੀਜ਼ ਨਹੀਂ ਹੁੰਦੀ। ਇਸ ਫਿਲਮ ਦੇ ਵਿੱਚ ਸਾਡਾ ਮੁੱਦਾ ਇੱਕ ਕਲੀਅਰ ਹੁੰਦਾ ਕਿ ਯਾਰ ਆਹ ਚੀਜ਼ ਹੈ, ਇਹਨੂੰ ਦਰੁਸਤ ਕਿੱਦਾਂ ਲਿਆਂਦਾ ਜਾਵੇ। ਸੋ ਇਸ ਲਈ ਬਹਿਸ ਨਹੀਂ ਹੁੰਦੀ, ਇੱਕ ਹੈਲਦੀ ਡਿਸਕਸ਼ਨ ਹੈ ਔਰ ਮੈਨੂੰ ਲੱਗਦਾ ਕਿ ਹੋਣੀ ਵੀ ਚਾਹੀਦੀ ਹੈ।
ਔਰ ਬੈਸਟ ਅਸੀਂ ਉਹਦੇ ਚੋਂ ਡਿਸਕਸ਼ਨ ਦੇ ਵਿੱਚੋਂ ਹੀ ਬੈਸਟ ਕੱਢ ਸਕਦੇ ਹਾਂ। ਜਦ ਤੱਕ ਅਸੀਂ ਇੱਕ ਚੀਜ਼ ਤੇ ਵਿਚਾਰ ਹੀ ਨਹੀਂ ਕਰਾਂਗੇ ਨਾ, ਉਸ ਜਿਹੜੀ ਸੀਨ ਦਾ ਕਦੇ ਵੀ ਸਟਰਕਚਰ ਹੀ ਨਹੀਂ ਬਣ ਸਕਦਾ, ਕਿਉਂਕਿ ਉਹਦੇ ਤੇ ਵਿਚਾਰ ਨਹੀਂ ਹੋਇਆ, ਹਨਾ। ਜੋ ਮਿਲਿਆ ਉਹ ਕਹਿ ਤਾ ਵੀ ਤੈਨੂੰ ਇਹੀ ਬੋਲਣਾ ਪੈਣਾ, ਐਕਟਰ ਨੇ ਵੀ ਉਹੀ ਬੋਲਤਾ, ਤੇ ਫਿਰ ਉਹਦੇ ਤੇ ਬਹੁਤ ਵੱਡਾ ਰਿਸਕ ਹੈ। ਹਾਂ, ਵਿਚਾਰ ਕਰਨ ਤੋਂ ਬਾਅਦ ਇਹ ਡਿਸੀਜਨ ਹੋਵੇ ਕਿ ਨਹੀਂ ਇਹੀ ਠੀਕ ਹੈ, ਤਾਂ ਉਹਦੀ ਕੀਮਤ ਜ਼ਿਆਦੀ ਹੈ।
ਔ- ਔਰ ਉਹ ਮੈਨੂੰ ਲੱਗਦਾ ਉਹ ਅਰਦਾਸ ਇੱਕ, ਦੋ ਤੇ ਹੁਣ ਤਿੰਨ ਦੇ ਵਿੱਚ ਬ- ਬਿਲਕੁਲ ਦਿਖ ਰਿਹਾ, ਸਾਰੀ ਆਡੀਅੰਸ ਨੂੰ ਵੀ ਦਿਖ ਰਿਹਾ, ਹੈ ਨਾ? ਤੇ ਜਿੱਦਾਂ ਕਿ ਮੈਂ ਕਿਹਾ ਵੀ ਹੁਣ ਪ੍ਰਮੋਸ਼ਨ ਦੀ ਤੇ ਆਫ ਕੋਰਸ ਲੋੜ ਨਹੀਂ ਆ, ਪਰ ਫਿਰ ਵੀ ਅ, ਜੇ ਤੁਸੀਂ ਕੁਝ ਸ਼ਬਦਾਂ ਦੇ ਵਿੱਚ ਜਾਂਦੇ ਜਾਂਦੇ ਆਡੀਅੰਸ ਨੂੰ ਆ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਸਾਡਾ ਸਿਧਾਂਤ ਹੈ ਇਸ, ਇਹ ਕੋਈ ਫਿਲਮ ਨਹੀਂ ਹੈ, ਕੋਈ ਇਹ ਨਹੀਂ ਹੈ ਕਿ ਕੋਈ ਹਵਾ 'ਚ ਉੱਡਦੀ ਗੱਲ ਹੈ।
ਜੀ।
ਇਹ ਸਾਡਾ ਮੂਲ ਸਿਧਾਂਤ ਹੀ, ਇਹਦੇ ਤੇ ਟਿਕੀ ਹੈ ਸਾਡੀ ਕੌਮ ਸਾਰੀ। ਅਸੀਂ ਕਦੇ ਵੀ ਰੱਬ ਕੋਲੋਂ ਸੈਲਫਿਸ਼ ਹੋ ਕੇ ਆਪਣੇ ਲਈ ਨਹੀਂ ਮੰਗ ਸਕਦੇ। ਜੇ ਮੰਗਦੇ ਵੀ ਹਾਂ, ਚਲੋ ਅਸੀਂ ਲੋੜ ਪੈਣ ਤੇ, ਪਰ ਉਹ ਸਾਡੀਆਂ ਆਪਣੀਆਂ ਨਿੱਜੀ ਲੋੜਾਂ ਨੇ ਜਾਂ ਸਾਡੀਆਂ ਮਜਬੂਰੀਆਂ ਜਿਹੜੀਆਂ ਮੰਗਾਉਂਦੀਆਂ। ਪਰ ਸਾਨੂੰ ਸਿਧਾਂਤ ਤਾਂ ਰੱਬ ਨੇ ਇਹੀ ਦਿੱਤਾ ਨਾ ਕਿ ਨਾਨਕ ਨਾਮ ਚੜ੍ਹਦੀ ਕਲਾ, ਵੀ ਹਮੇਸ਼ਾ ਸਾਰੀ ਲੁਕਾਈ ਲਈ, ਦੁਨੀਆ ਲਈ ਮੰਗੋ ਕਿ ਸਾਰੇ ਖੁਸ਼ਬਾਸ਼ ਰਹਿਣ ਔਰ ਹਾਈ ਸਪਿਰਿਟਸ ਵਿੱਚ ਰਹਿਣ। ਤੇਰੇ ਭਾਣੇ ਤੇਰੇ ਭਾਣੇ 'ਚ ਰਹਿ ਕੇ ਸਭ ਦਾ ਭਲਾ ਹੋਵੇ ਹਮੇਸ਼ਾ, ਠੀਕ ਹੈ ਨਾ?
ਸਰਬੱਤ ਦਾ
ਇਹ ਕਨਸੈਪਟ ਹੈ, ਇਹ ਫਲਸਫਾ ਹੈ, ਫਿਲਾਸਫੀ ਹੈ।
ਜੀ
ਤਾਂ ਮੈਨੂੰ ਲੱਗਦਾ ਕਿ ਇਸ ਤੋਂ ਉੱਪਰ ਇਹ ਦੁਨੀਆ ਦੀ ਸਭ ਤੋਂ ਛੋਟੀ, ਐਟ the same time ਦੁਨੀਆ ਦੀ ਸਭ ਤੋਂ ਵੱਡੀ ਅਰਦਾਸ ਹੈ। ਜਿੱਦਾਂ ਅਸੀਂ ਮਾਂ ਫਿਲਮ ਦੀ ਪ੍ਰਮੋਸ਼ਨ ਵੇਲੇ ਗੱਲ ਕਰਦੇ ਸੀ ਕਿ ਦੁਨੀਆ 'ਚ ਕਿਸੇ ਨੂੰ ਪੁੱਛੋ ਤੇ ਮਾਂ ਤੋਂ ਛੋਟਾ ਸ਼ਬਦ ਕੋਈ ਨਹੀਂ, ਮਾਂ, ਤੇ ਇਸ ਤੋਂ ਵੱਡਾ ਵੀ ਕੋਈ ਨਹੀਂ ਦੁਨੀਆ 'ਚ, ਠੀਕ ਹੈ ਨਾ?
ਜੀ ਜੀ।
ਉੱਦਾਂ ਹੀ ਇਹਨਾਂ ਦੋ ਪੰਕਤੀਆਂ ਤੋਂ ਛੋਟੀ ਵੀ ਅਰਦਾਸ ਕੋਈ ਨਹੀਂ ਤੇ ਇਸ ਤੋਂ ਵੱਡੀ ਵੀ ਅਰਦਾਸ ਕੋਈ ਨਹੀਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹਦੇ 'ਚ ਸਭ ਕੁਝ ਹੀ ਆ ਗਿਆ।
ਹਾਂ, ਤੇ ਮੈਨੂੰ ਲੱਗਦਾ ਤੁਸੀਂ ਵੀ ਜਾਂਦੇ ਜਾਂਦੇ ਇਹੀ ਗੱਲ ਕਹਿਣਾ ਚਾਹੋਗੇ ਕਿ ਆਹ ਅਰਦਾਸ ਸਰਬੱਤ ਦੇ ਭਲੇ ਦੀ ਹੈ, ਹਨਾ?
ਬਿਲਕੁਲ ਜੀ, ਸਰਬੱਤ ਦੇ ਭਲੇ ਦੀ ਅਰਦਾਸ ਹੈ। ਤੇਰਾਂ ਸਤੰਬਰ ਨੂੰ ਰਿਲੀਜ਼ ਹੋਣੀ ਹੈ ਫਿਲਮ ਸਾਡੀ, ਤੇ ਜ਼ਰੂਰ ਜਾ ਕੇ ਦੇਖਿਓ, ਸਾਨੂੰ ਆਪਣੇ ਫੀਡਬੈਕ ਦਿਓ। ਤੁਹਾਡੇ ਫੀਡਬੈਕਸ ਦੇ ਨਾਲ ਸਾਨੂੰ ਪਤਾ ਲੱਗਦਾ ਕਿ ਅਸੀਂ ਅੱਗੇ ਵਾਸਤੇ ਹੋਰ ਚੰਗਾ ਕੀ ਕਰ ਸਕਦੇ ਹਾਂ।
ਜੀ ਬਿਲਕੁਲ, ਤੇ ਸ- ਅਗਲੀਆਂ ਜਿੰਨੀਆਂ ਵੀ ਅਰਦਾਸਾਂ ਨੇ, ਅਸੀਂ ਤੁਹਾਡੇ ਨਾਲ ਹੋਈਏ, ਕਿਉਂਕਿ ਆਡੀਅੰਸ ਮੈਨੂੰ ਲੱਗਦਾ ਜਿੰਨਾ ਤੁਹਾਨੂੰ ਪਿਆਰ ਦੇ ਰਹੀ ਹੈ ਨਾ, ਉਹ ਅਰਦਾਸ ਇੱਕ, ਦੋ ਤੇ ਤਿੰਨ ਦੇ ਨਾਲ ਅਪ ਅਪ ਐਂਡ ਅਪ ਹੀ ਜਾ ਰਿਹਾ ਹੈ ਨਾ।
ਬਹੁਤ ਧੰਨਵਾਦ, ਬਹੁਤ ਧੰਨਵਾਦ।
thank you so ਬਹੁਤ ਬਹੁਤ ਸ਼ੁਕਰੀਆ, thank you so ਮਚ.